12-12 ਵਜੇ, 1:30-1:30 ਵਜੇ ਫੋਨ ਲਾਉਣਗੇ ਏਦਾਂ ਡਰਿੰਕ ਕਰਕੇ, ਕਿਵੇਂ ਆ ਤੇ ਕੀ ਹਾਲ ਚਾਲ ਆ, ਤੁਸੀਂ ਦੋਨੇ ਇਕੱਲੀ ਮਾਵਾਂ ਧੀ ਹੋ। ਰਾਤ ਨਾ ਫੋਨ ਆਇਆ ਸੀ ਕਿਸੇ ਦਾ ਮੈਨੂੰ, ਕਹਿੰਦਾ ਵੀਡੀਓ ਕਾਲ ਕਰ ਮੈਂ।
ਅੱਛਾ।
ਠੀਕ ਆ, ਮੈਨੂੰ ਬੰਦਾ ਮਜਬੂਰ ਕਰ ਰਿਹਾ ਸੀ।
ਅੱਛਾ।
ਮੇਰੇ ਕੋਲ ਵੀਰੇ ਮੈਂ 800 ਰੁਪਏ ਦਾ ਉਧਾਰਾ ਫੋਨ ਲਿਆਂਦਾ ਸੀ।
ਅੱਛਾ।
ਠੀਕ ਆ, ਇੰਨਾ ਫੋਰਸ ਕਰ ਰਿਹਾ ਸੀ ਬੰਦਾ ਮੈਨੂੰ ਨਾ, ਮਤਲਬ ਮੈਂ ਕੀ ਬੋਲਾਂ, ਕਿਉਂਕਿ ਮੇਰੀ ਮੰਮੀ ਨੂੰ ਮੈਂ ਨਹੀਂ ਚਾਹੁੰਦੀ ਵੀ ਦੁਕਾਨ ਤੇ ਮੈਨੂੰ ਨਾ ਏਦਾਂ ਕਹਿਣਾ ਵੀ ਮੇਰੀ ਕੁੜੀ ਗਲਤ ਹੋ ਗਈ।
ਮਿੱਤਰੋ, ਦਰਦ ਵੰਡਾਇਆ ਕਰੋ, ਦਰਦ ਨੂੰ ਵਧਾਇਆ ਨਾ ਕਰੋ। ਆਹ ਕਿਹੜੀ ਸਿਆਣਪ ਆ ਯਾਰ, ਮੈਨੂੰ ਵੀਡੀਓ ਕਾਲ ਕਰ। ਵੀਡੀਓ ਕਾਲ ਕਰਨ ਨੂੰ ਤੇਰੀ ਕੀ ਲੱਗਦੀ ਹੈ ਬਾਈ?
ਲੋਕ ਕੀ ਕਰਨਗੇ, ਜੂਸ ਦਾ ਫਾਇਦਾ ਚੱਕ ਕੇ ਨੋਟ ਤੇ ਲਿਖ ਕੇ ਨੰਬਰ ਆਪਦਾ ਫੜਾ ਦੇਣਗੇ ਵੀ ਆਹ ਆਪਣਾ ਨੰਬਰ ਆ, ਕਨੈਕਟ ਕਰ ਲਓ, ਵੀ ਮੈਨੂੰ ਫੋਨ ਕਰ ਲਿਓ। ਤੇ ਜਿਹਨੇ ਕਿ ਇਹ ਬੋਲਦੀ ਨਹੀਂ, ਚੁੱਪ ਕਰਕੇ ਜੇਬ 'ਚ ਪਾ ਲੈਂਦੀ ਆ ਪੈਸੇ, ਹੱਸ ਕੇ ਕਹਿੰਦੇ ਕੋਈ ਗੱਲ ਨਹੀਂ ਵੀਰੇ, ਬਸ ਐਂ ਕਹਿ ਕੇ ਸਾਰ ਦਿੰਦੀ ਆ। ਜਿਹਨੇ ਕਿ ਇਹਦੇ ਹਾਲਾਤ ਬਹੁਤ ਲੋਕ ਧੱਕਾ ਕਰਦੇ ਨੇ ਇਹਦੇ ਨਾਲ।
ਮੈਂ ਚਾਹੁੰਦੀ ਆ ਕਿ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੇਰੀ ਮਾਂ ਸੌਖੀ ਰੋਟੀ ਖਾ ਲੂ, ਮੈਂ ਰੇਹੜੀ ਵੀ ਕਿੰਨਾ ਕੁ ਟਾਈਮ ਲਾ ਲੂੰ ਵੀਰੇ, ਠੀਕ ਆ?
ਬਿਲਕੁਲ ਬਾਈ, ਬਿਲਕੁਲ।
ਠੀਕ ਆ, ਉਰੇ ਬਹੁਤ ਮੁੰਡੇ ਇਆਂ ਜਿਹੇ ਵੀ ਆਉਂਦੇ ਨੇ, ਕੋਈ ਕਿਵੇਂ ਬੋਲਦਾ, ਕੋਈ ਕਿਵੇਂ ਬੋਲਦਾ, ਸਾਰਾ ਕੁਝ ਹੈਂਡਲ ਕਰਨਾ ਪੈਂਦਾ, ਕਿਉਂਕਿ ਮੈਨੂੰ ਪਤਾ ਵੀਰੇ ਮੈਂ ਕੀ ਮਹਿਸੂਸ ਕਰਦੀ ਹਾਂ। ਤੁਸੀਂ ਬਾਹਲਾ ਕੀ ਕਹੋਗੇ ਵੀਰੇ, ਮੈਂ ਮਤਲਬ ਕਣਕ ਲੈ ਰੱਖੀ ਆ, ਪਰ ਉਹਦੇ ਕਣਕ ਦੇ ਅਜੇ ਪੈਸੇ ਨਹੀਂ ਦਿੱਤੇ।
ਅੱਛਾ, ਹੌਸਲਾ ਰੱਖ ਭੈਣੇ, ਕੋਈ ਗੱਲ ਨਹੀਂ।
ਜਿੱਦਣ ਵੀਰੇ ਮੇਰੇ ਸੱਟ ਲੱਗੀ ਆ ਨਾ, ਹੁਣ ਮੈਨੇ ਹੌਸਲਾ ਟੁੱਟ ਗਿਆ ਮੇਰਾ।
ਅੱਛਾ।
ਕਿਉਂਕਿ ਮੇਰੀ ਮੰਮੀ ਵੀ ਵਿਚਾਰੀ ਮੰਜੇ ਤੇ ਟਿਕ ਗਈ। ਹਾਂ। ਇੱਕ ਮਿੰਟ ਵੀਰੇ। ਮੇਰੇ ਕੋਲ ਵੀਰੇ ਵੀ ਮਤਲਬ ਕਹਿੰਦੇ ਨੇ ਲੋਕ ਪਾਰਟੀ ਨਾਲ ਸੰਬੰਧ ਜਾਂ ਏਦਾਂ, ਮੇਰਾ ਕੋਈ ਪਾਰਟੀ ਨਾਲ ਸੰਬੰਧ ਨਹੀਂ, ਠੀਕ ਆ? ਕਿਸੇ ਨਾਲ ਮੇਰਾ ਕੋਈ ਸੰਬੰਧ ਨਹੀਂ ਹੈਗਾ।
ਅੱਛਾ।
ਠੀਕ ਆ, ਬਾਈ ਆਉਂਦਾ ਭਗਵੰਤ ਮਾਨ ਬਾਈ ਆ ਜਾਂਦੇ ਨੇ, ਮਿਲਦੇ ਨੇ ਵੀਰੇ, ਵਧੀਆ ਹੱਸ ਕੇ ਬੁਲਾਉਂਦੇ ਆ, ਐਮਐਲਏ ਅਮਨ ਅਰੋੜਾ ਬੁਲਾਉਂਦਾ ਨਾ, ਸਾਰੇ ਵਧੀਆ। ਇੱਕ ਹੀ ਗੱਲ ਕਹਿੰਦੇ ਹੁੰਦੇ ਆ ਵੀ ਜੇ ਕੋਈ ਮੈਨੂੰ ਮਿਲਦੀ ਆ ਕੋਈ ਛੋਟੀ ਮੋਟੀ ਸਰਕਾਰੀ ਨੌਕਰੀ, ਕੋਈ ਮੈਨੂੰ ਸਕੂਲ ਦੇ ਵਿੱਚ ਝਾੜੂ ਤੇ ਰੱਖ ਲੈਣ, ਕੋਈ ਮਤਲਬ ਕਚਹਿਰੀਆਂ 'ਚ ਕੋਈ ਛੋਟੀ ਮੋਟੇ ਕੰਮ ਤੇ, ਮੈਂ ਕਿਹੜਾ ਕੋਈ ਡੀਐਸਪੀ ਦੀ ਜਾਂ ਕੋਈ ਅਫਸਰ ਦੀ ਨੌਕਰੀ ਮੰਗ ਲਈ। ਸੱਟ ਵੱਜੀ ਹੈਗੀ ਬਈ, ਉਹ ਵੀ ਵਿਚਾਰੀ ਆਪਦਾ ਹੰਭਲਾ ਮਾਰ ਰਹੀ ਹੈ, ਦਵਾਈ ਦਵਾਈ ਪਾ ਕੇ ਅੱਖਾਂ 'ਚ ਦਵਾਈ ਲੈ ਕੇ, ਠੀਕ ਆ। ਮੈਂ ਵੀ ਆਪਦਾ ਹੰਭਲਾ ਮਾਰ ਰਹੀ ਹਾਂ ਵੀਰੇ, ਪੈਸੇ ਇਕੱਠੇ ਕਰਕੇ, ਮੇਰੇ ਪੈਸੇ ਬਹੁਤ ਲੱਗੇ ਪਿੰਡ ਦੇ ਵਿੱਚ, ਮੈਂ ਦੇਣੇ ਨੇ ਪੈਸੇ। ਠੀਕ ਆ।
ਸੱਟ ਭੈਣੇ ਕਿਵੇਂ ਲੱਗ ਗਈ?
ਮੈਂ ਵੀਰੇ ਘਰੇ ਜਾ ਰਹੀ ਸੀ, ਪਹਿਲੇ ਦਿਨ ਹੀ ਲਾਈ ਸੀ ਰੇਹੜੀ।
ਅੱਛਾ।
ਪਿਛਲੇ ਸਾਲ ਵੀਰੇ ਮੈਂ ਪਹਿਲਾਂ ਜਾ ਰਹੀ ਸੀ ਰੇਹੜੀ ਉਰੋਂ ਲੈ ਕੇ, ਜਦੋਂ ਆਥਣੇ ਮੈਂ ਘਰੇ ਗਈ, ਜਾ ਕੇ ਜਦੋਂ ਮੈਂ ਕਿਲੋਮੀਟਰ ਲੰਘ ਗਈ ਅੱਗੇ, ਬਸ ਜਾ ਕੇ ਰੇਹੜੀ ਜਦੋਂ ਮੈਂ ਚਲਾਉਣ ਲੱਗੀ, ਬਸ ਪਿੱਛੋਂ ਦੀ ਆ ਕੇ ਗੱਡੀ ਉੱਤੀ ਚੜ੍ਹਾਤੀ ਵੀਰੇ, ਆਹ ਸਾਰੀ ਚੀਜ਼ ਤੋੜਤੀ ਸੀ ਸਾਰਾ। ਇੱਧਰੋਂ ਆਹ ਚੀਜ਼ ਹੋ ਗਈ ਸੀ, ਆਹ ਚੀਜ਼ 'ਚ ਹਜੇ ਵੀ ਦਰਦ ਹੁੰਦਾ ਗਾ, ਮਤਲਬ ਜਦੋਂ ਗੰਨਾ ਲਾਉਣੇ ਆ ਨਾ, ਆਹ ਚੀਜ਼ ਉਰੇ ਪਲੇਟਾਂ ਵਿੱਚ ਅੜ ਜਾਂਦੀਆਂ ਨੇ ਵੀਰੇ।
ਅੱਛਾ।
ਮਤਲਬ ਖਿਆਈ ਆਉਂਦੀ ਆ, ਆਹ ਚੀਜ਼ ਟੁੱਟ ਗਈ ਸੀ ਸਾਰੀ, ਉਰੋਂ ਖਤਮ ਹੋ ਗਈ ਸੀ, ਹੰਸ ਟੁੱਟ ਗਿਆ। ਮੈਂ ਪਾਰਟੀ ਨੂੰ ਦਿਲੋਂ ਲਾ ਕੇ ਸਪੋਰਟ ਕਰਦੀ ਹਾਂ, ਆਮ ਪਾਰਟੀ ਨੂੰ ਬਹੁਤ ਜ਼ਿਆਦਾ ਸਪੋਰਟ ਕਰਦੀ ਹਾਂ ਵੀਰੇ, ਠੀਕ ਆ। ਤੇ ਪਤਾ ਮੈਨੂੰ ਕੀ ਆ ਕੇ ਕਹਿਣਗੇ, ਲੈ ਤੇਰਾ ਵੱਡਾ ਭਾਈ ਆਇਆ ਸੀ, ਤੈਨੂੰ ਤਾਂ ਕੇਲੇ ਵੀ ਨਹੀਂ ਦੇ ਕੇ ਗਿਆ, ਤੈਨੂੰ ਤਾਂ 10 ਰੁਪਏ ਦੇ ਜਾਂਦਾ, ਮੇਰਾ ਮਜ਼ਾਕ ਉਡਾਉਂਦੇ ਨੇ, ਲੈ ਤੈਨੂੰ ਨੌਕਰੀ ਕਿੱਥੋਂ ਦੇ ਦੂਗਾ ਤੇਰਾ ਭਾਈ, ਦੇਖਾਂਗੇ ਫਿਰ ਜੇ ਤੈਨੂੰ ਨੌਕਰੀ ਮਿਲ ਗਈ।
ਹਾਂਜੀ ਭਰਾਵੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਹਿਲੀ ਗੱਲ ਦੱਸਦੇ ਆਂ, ਆਹ ਰੋਡ ਤਾਂ ਜਾਂਦਾ ਮਿੱਤਰੋ ਪਟਿਆਲੇ ਨੂੰ, ਇਧਰੋਂ ਆਇਆ ਇਹ ਬਠਿੰਡੇ ਤੋਂ, ਤੇ ਆਹ ਪਿੰਡ ਹੈਗਾ ਢੈਪੀ, ਆਹ ਹੈਗਾ ਗੇਟ, ਤੇ ਇੱਥੇ ਆ ਬੋਹੜ ਦਾ ਦਰਖਤ, ਇਹ ਆ ਅੱਡਾ ਢੈਪੀ ਦਾ। ਤੇ ਇੱਥੇ ਇੱਕ ਭੈਣ ਹੁਸਨ ਕੌਰ ਤਾਜ਼ਾ ਗੰਨੇ ਦਾ ਜੂਸ ਗੰਨੇ ਦੇ ਜੂਸ ਦੀ ਰੇਹੜੀ ਲਾਉਂਦੀ ਹੈ ਮਿੱਤਰੋ। ਕੁੜੀ ਹੈ, ਬਹੁਤ ਵੱਡਾ ਹੌਸਲਾ ਹੈ ਕੁੜੀ ਦਾ, ਗੰਨੇ ਦੇ ਜੂਸ ਦੀ ਰੇਹੜੀ ਲਾਉਣੀ, ਇੱਕ ਕੁੜੀ ਹੋ ਕੇ ਮਿਹਨਤ ਕਰਨੀ ਬਹੁਤ ਵੱਡਾ, ਅੱਜ ਦੀਆਂ ਕੁੜੀਆਂ ਨੂੰ ਜਿਹੜੀਆਂ ਕਹਿੰਦੀਆਂ ਨੇ ਕੰਮ ਨਹੀਂ ਹੈਗਾ, ਉਹਨਾਂ ਵਾਸਤੇ ਇੱਕ ਬਹੁਤ ਵੱਡਾ ਚੈਲੰਜ ਹੈ ਮਿੱਤਰੋ। ਤੇ ਭੈਣ ਦੀ ਤੁਹਾਨੂੰ ਮੈਂ ਗੱਲਬਾਤ ਵੀ ਕਰਾਉਣਾ, ਤੁਸੀਂ ਭੈਣ ਦਾ ਲੱਗਿਆ ਹੋਇਆ ਸੈਟਅਪ ਵੀ ਦੇਖ ਲਓ। ਆ ਸਾਹਮਣੇ ਭੈਣ ਨੇ ਮਤਲਬ ਕਿ ਆਪਣੀ ਰੇਹੜੀ ਲਾਈ ਹੋਈ ਹੈ, ਇੱਥੇ ਜੂਸ ਵੀ ਮਿਲਦਾ ਹੈ ਤੇ ਇੱਥੇ ਲੈਮਨ ਜੂਸ ਵੀ ਤਿਆਰ ਕੀਤਾ ਜਾਂਦਾ। ਭੈਣ ਹੁਣ ਜੂਸ ਤਿਆਰ ਕਰਨ ਲੱਗੀ ਆ ਤੇ ਆਪਾਂ ਗੱਲਬਾਤ ਵੀ ਕਰਦੇ ਹਾਂ ਭੈਣ ਨਾਲ। ਆਪੇ ਹੈਂਡਲ ਮਾਰਦੀ ਆ ਮਿੱਤਰੋ, ਦੇਖ ਲੈ ਨਾ। ਮੈਂ ਤੁਹਾਨੂੰ ਕਦੇ ਨਹੀਂ ਕਿਹਾ ਵੀ ਵੀਡੀਓ ਸ਼ੇਅਰ ਕਰ ਦਿਓ ਹਨਾ, ਅੱਜ ਵਾਲੀ ਵੀਡੀਓ ਬੜੀ ਜ਼ਿਆਦਾ ਖਾਸ ਹੈ। ਇਹ ਵੀਡੀਓ ਸ਼ੇਅਰ ਕਰਨ ਦੇ ਨਾਲ ਤੁਸੀਂ ਐ ਮੰਨ ਲਓਗੇ ਵੀ ਇੱਕ ਬਹੁਤ ਵੱਡਾ ਦਾਨ ਕਰ ਰਹੇ ਹੋ, ਕੋਈ ਪੁੰਨ ਕਰ ਰਹੇ ਹੋ। ਜਿਹੇ ਜਿਹਾ ਲੰਗਰ ਲਾਤਾ, ਜਿਹੇ ਜੀ ਅੱਜ ਵਾਲੀ ਵੀਡੀਓ ਸ਼ੇਅਰ ਕਰ ਰਹੇ। ਆਓ ਆਪਾਂ ਮਿਲਦੇ ਹਾਂ ਭੈਣ ਨਾਲ ਗੱਲਬਾਤ। ਭੈਣੇ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੈ ਭੈਣੇ?
ਹਾਂ ਬਾਈ, ਠੀਕ ਠਾਕ, ਵਧੀਆ।
ਭੈਣੇ ਕਿੰਨਾ ਟਾਈਮ ਹੋ ਗਿਆ ਤੈਨੂੰ ਇੱਥੇ?
ਮੈਨੂੰ ਵੀਰੇ 10 ਸਾਲ ਹੋ ਗਏ ਕੰਮ ਕਰਦਿਆਂ ਨੂੰ।
ਹਾਂਜੀ।
ਹਾਂ।
ਭੈਣੇ ਇੱਕ ਮੇਨ ਪ੍ਰੋਬਲਮ ਆ ਹਨਾ, ਜਿਵੇਂ ਮੁੰਡੇ ਕਹਿੰਦੇ ਨੇ ਸਾਨੂੰ ਤਾਂ ਆਹ ਪ੍ਰੋਬਲਮ ਆ, ਸਾਨੂੰ ਇੱਥੇ ਕੰਮ ਨਹੀਂ ਮਿਲਦਾ, ਸਾਨੂੰ ਇੱਥੇ ਐ ਹੁੰਦਾ, ਤੇ ਤੁਹਾਨੂੰ ਕੀ ਲੱਗਦਾ ਭੈਣੇ ਇਹ?
ਵੀਰੇ ਮਿਹਨਤ ਨਾਲ ਹੀ ਆ ਹਨਾ, ਜੇ ਆਪਾਂ ਕੰਮ ਕਰਾਂਗੇ ਤਾਂ ਕੁਛ ਕਰਾਂਗੇ, ਜੇ ਆਪਾਂ ਕੰਮ ਹੀ ਨਹੀਂ ਕਰਾਂਗੇ ਫਿਰ ਕਿੱਥੋਂ ਕਰ ਲਾਂਗੇ।
ਹੂੰ
ਨਸ਼ੇ ਨਾਲ ਡੱਕੇ ਰਹਿੰਦੇ ਨੇ ਉਰੇ, ਖੁਦ ਮੈਂ ਦੇਖਦੇ ਹਾਂ ਕਿ 10-15 ਮੁੰਡੇ ਇੱਦਾਂ ਦੇ ਨੇ ਵਿਚਾਰੇ ਜਿਹੜੇ ਨਸ਼ਾ ਕਰਦੇ ਨੇ, ਡਿੱਗ ਜਾਂਦੇ ਨੇ, ਮਾਂ ਪਿਓ ਵਿਚਾਰੀ ਉਹ ਮਾਵਾਂ ਫਿਰਦੀਆਂ ਨੇ ਕੰਮ ਕਰਦੀਆਂ ਫੈਕਟਰੀਆਂ 'ਚ।
ਹੂੰ ਹੂੰ ਹੂੰ
ਠੀਕ ਆ। ਮੈਂ ਤਾਂ ਵੀਰੇ ਇੱਕ ਆਪਦੀ ਸਿਰਫ ਮਾਂ ਗੀ ਮੇਰੀ, ਮੇਰੀ ਮਾਂ ਵਿਚਾਰੀ ਤੰਦਰੁਸਤੀ ਨਾਲ ਮੇਰੀ ਉਮਰ ਵੀ ਮੇਰੀ ਮਾਂ ਨੂੰ ਲੱਗ ਜੇ।
ਹੂੰ
ਠੀਕ।
ਤੁਸੀਂ ਦੋ ਮੈਂਬਰੀ ਹੋ ਘਰ ਚ ਬਾਈ?
ਹਾਂ, ਅਸੀਂ ਦੋ ਹੀ ਮੈਂਬਰ ਆਂਗੇ, ਦੋ ਮੇਰੀਆਂ ਭੈਣਾਂ ਨੇ ਵਿਆਹੀਆਂ ਹੋਈਆਂ ਨੇ।
ਅੱਛਾ।
ਮੇਰੇ ਭਰਾ ਦੀ ਡੈਥ ਹੋ ਗਈ ਸੀ ਜੀ 2010 'ਚ, ਮੇਰੇ ਡੈਡੀ ਦੀ ਡੈਥ ਹੋ ਗਈ ਸੀ 2014 'ਚ।
ਓਹੋ, ਮਤਲਬ ਘਰ ਦੀ ਸਾਰੀ ਜ਼ਿੰਮੇਵਾਰੀ ਭੈਣੇ ਤੇਰੇ ਤੇ ਹੀ ਹੈ ਹਨਾ?
ਸਾਰੀ ਮੇਰੇ 'ਤੇ ਆਈ। ਤੇ ਮਾਂ ਤਾਂ ਠੀਕ ਨੇ ਵੀਰੇ, ਮੇਰੀ ਮੰਮੀ ਦਾ ਚਿੱਟਾ ਮੋਤੀ ਆ ਗਿਆ ਸੀ ਇੱਕ ਅੱਖ ਦੇ ਵਿੱਚ, ਇੱਕ ਅੱਖ 'ਚ ਜ਼ਿਆਦਾ ਆ, ਇੱਕ 'ਚ ਘੱਟ ਹੈਗਾ।
ਮਾਤਾ ਕਿਵੇਂ ਰਹਿੰਦੇ ਨੇ ਭੈਣੇ?
ਤੇ ਨਰੇਗਾ ਦੇ ਵਗ ਜਾਂਦੇ ਨੇ ਵੀਰੇ ਕੰਮ ਕਰਨ, ਮਿਰਚਾਂ ਮੁਰਚਾਂ ਗੁੱਡਣ ਵਗ ਜਾਂਦੇ ਨੇ ਵਿਚਾਰੀ।
ਹੂੰ
ਜਿੱਦਣ ਦੀ ਮੇਰੀ ਸੱਟ ਵੱਜੀ ਹੈਗੀ ਬਈ, ਉਹ ਵੀ ਵਿਚਾਰੀ ਆਪਦਾ ਹੰਬਲਾ ਮਾਰ ਰਹੀ ਹੈ, ਦਵਾਈ ਦਵੂਈ ਪਾ ਕੇ ਅੱਖਾਂ 'ਚ ਦਵਾਈ ਲੈ ਕੇ।
ਹੂੰ ਭੈਣ
ਠੀਕ ਆ। ਮੈਂ ਵੀ ਆਪਦਾ ਹੰਬਲਾ ਮਾਰ ਰਹੀ ਹਾਂ ਵੀਰੇ, ਪੈਸੇ ਇਕੱਠੇ ਕਰਕੇ। ਮੇਰੇ ਪੈਸੇ ਬਹੁਤ ਲੱਗੇ ਪਿੰਡ ਦੇ ਵਿੱਚ, ਮੈਂ ਦੇਣੇ ਨੇ ਪੈਸੇ। ਠੀਕ ਆ।
ਸੱਟ ਭੈਣੇ ਕਿਵੇਂ ਲੱਗ ਗਈ?
ਮੈਂ ਵੀਰੇ ਘਰੇ ਜਾ ਰਹੀ ਸੀ, ਪਹਿਲੇ ਦਿਨ ਹੀ ਲਾਈ ਸੀ ਰੇਹੜੀ ਪਿਛਲੇ ਸਾਲ ਵੀਰੇ।
ਅੱਛਾ।
ਮੈਂ ਪਹਿਲਾਂ ਜਾ ਰਹੀ ਸੀ ਰੇਹੜੀ ਉਰੋਂ ਲੈ ਕੇ, ਜਦੋਂ ਹੱਥ ਨੇ ਮੈਂ ਘਰੇ ਗਈ, ਜਾ ਕੇ ਜਦੋਂ ਮੈਂ ਕਿਲੋਮੀਟਰ ਲੰਘ ਗਈ ਅੱਗੇ, ਬਸ ਜਾ ਕੇ ਰੇਹੜੀ ਜਦੋਂ ਮੈਂ ਚਲਾਉਣ ਲੱਗੀ, ਬਸ ਪਿੱਛੋਂ ਦੀ ਆ ਕੇ ਗੱਡੀ ਉੱਤੀ ਚੜ੍ਹਾਤੀ ਵੀਰੇ, ਆਹ ਸਾਰੀ ਚੀਜ਼ ਤੋੜਤੀ ਸੀ ਰੇਹੜੀ ਦੀ।
ਹੂੰ ਹੂੰ ਅੱਛਾ।
ਤੇ ਆਹ ਇੰਜਣ ਉਂਜਣ ਸਾਰਾ ਫੁੱਟ ਗਿਆ ਤੀ, ਇਹਤੇ ਵੀ ਪੈਸੇ ਲੱਗ ਗਏ ਤੀ।
ਹੂੰ ਮਤਲਬ ਇੱਕ ਪਾਸੇ ਤਾਂ
ਤੇ ਆਪਦਾ ਮੇਰਾ ਆਪਦਾ ਸਾਰਾ ਇੱਧਰੋਂ ਆਹ ਚੀਜ਼ ਹੋ ਗਈ ਸੀ, ਆਹ ਚੀਜ਼ 'ਚ ਹਜੇ ਵੀ ਦਰਦ ਹੁੰਦਾ ਗਾ। ਮਤਲਬ ਜਦੋਂ ਗੰਨਾ ਲਾਉਣੇ ਆ ਨਾ, ਆਹ ਚੀਜ਼ ਉਰੇ ਪਲੇਟਾਂ ਵਿੱਚ ਅੜ ਜਾਂਦੀਆਂ ਨੇ ਵੀਰੇ, ਮਤਲਬ ਖਿਆਈ ਆਉਂਦੀ ਆ।
ਹੂੰ ਅੱਛਾ
ਆਹ ਚੀਜ਼ ਟੁੱਟ ਗਈ ਸੀ ਸਾਰੀ, ਉਰੋਂ ਖਤਮ ਹੋ ਗਈ ਸੀ, ਹੰਸ ਟੁੱਟ ਗਿਆ ਸੀ ਸਾਰਾ।
ਅੱਛਾ।
ਸਿਰ ਦਾ ਆਪਰੇਸ਼ਨ ਹੋਇਆ ਗਾ, ਕਿਸ ਮੈਂ ਉਦੋਂ ਕਤਲ ਹੋ ਗਏ ਸੀ ਮੇਰੇ।
ਹੂੰ
ਹੁਣ ਵੀ ਮਤਲਬ ਵਧਾ ਰੱਖੇ ਨੇ ਵੀਰੇ, ਮੈਂ ਕੇਸ ਕੀ ਤਾਂ ਉਹ ਕਰਨ ਲੱਗ ਗਏ।
ਹੂੰ ਹੂੰ
ਜੇ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਤਾਂ ਮੈਂ ਗੁਰੂ ਦੇ ਲੜ ਜ਼ਰੂਰ ਲੱਗਾਂਗੇ ਹੁਣ।
ਇੱਕ ਭੈਣੇ ਮੇਨ ਗੱਲ ਮੈਂ ਹੋਰ ਗੱਲ ਕਰਦਾ ਹਨਾ, ਵੀ ਸੋਸ਼ਲ ਮੀਡੀਆ ਤੇ ਤੁਸੀਂ ਭੈਣੇ ਬਹੁਤ ਵਾਇਰਲ ਹੋ, ਤੇਰੀਆਂ ਵੀਡੀਓ ਪਤਾ ਨਹੀਂ ਕਿੰਨੇ ਕੁ ਚੈਨਲਾਂ ਤੇ ਪਈਆਂ ਨੇ, ਤੇ ਇੰਨਾ ਬੰਦਾ ਸੋਸ਼ਲ ਮੀਡੀਆ ਤੇ ਵਾਇਰਲ ਹੋਵੇ ਤੇ ਆਪਦੇ ਆਪ ਨੂੰ ਕਦੇ ਕਦੇ ਐਂ ਜਿਹਾ ਨਹੀਂ ਲੱਗਦਾ ਵੀ ਮੈਂ ਸੋਸ਼ਲ ਮੀਡੀਆ ਤੇ ਵਾਇਰਲ ਆ, ਮੈਂ ਹਿੱਟ ਵੀ ਆ, ਮੈਨੂੰ ਲੋਕ ਵੀ ਜਾਣਦੇ ਨੇ, ਮੈਨੂੰ ਨਾਂ ਲੈ ਕੇ ਗੱਲ ਕਰਦੇ ਨੇ ਵੀ ਹੁਸਨ ਭੈਣੇ ਕਿਵੇਂ ਆ, ਠੀਕ ਆ, ਵੀ ਇੰਨੇ ਲੋਕ ਜਾਣਨ ਦੇ ਬਾਵਜੂਦ ਵੀ ਮੈਂ ਖੜੀ ਕਿਹੜੀ ਉਹ ਤੇ ਆ? ਰੋ ਨਾ ਭੈਣੇ, ਮੈਥੋਂ ਗਲਤ ਸਵਾਲ ਪੁੱਛਿਆ ਗਿਆ ਮੈਨੂੰ ਲੱਗਦਾ। ਹੌਸਲਾ ਰੱਖ ਭੈਣ ਮੇਰੀ, ਹੌਸਲਾ ਰੱਖ। ਤੇਰੇ ਜਿੱਡਾ ਤਾਂ ਹੌਸਲਾ ਹੀ ਨਹੀਂ, ਨਾ ਕਿਸੇ ਕੁੜੀ 'ਚ ਨਾ ਕਿਸੇ ਮੁੰਡੇ 'ਚ। ਮੈਨੂੰ ਲੱਗਦਾ ਵੀ 50 ਸਾਲ ਦਾ ਬੰਦਾ ਵੀ ਦਰਸ਼ਕੋ, ਜਿੱਡਾ ਇਸ ਕੁੜੀ 'ਚ ਹੌਸਲਾ, 50 ਸਾਲ ਦੇ ਬੰਦੇ 'ਚ ਵੀ ਐਡਾ ਹੌਸਲਾ ਨਹੀਂ ਹੈਗਾ।
ਜਿੱਦਣ ਦੀ ਵੀਰੇ ਮੇਰੇ ਸੱਟ ਲੱਗੀ ਆ ਨਾ, ਹੁਣ ਮੈਨੇ ਹੌਸਲਾ ਟੁੱਟ ਗਿਆ ਮੇਰਾ।
ਅੱਛਾ।
ਕਿਉਂਕਿ ਮੇਰੀ ਮੰਮੀ ਵੀ ਵਿਚਾਰੀ ਮੰਜੇ ਤੇ ਡਿੱਗ ਗਈ ਹਾਂ। ਇੱਕ ਮਿੰਟ ਵੀਰੇ। ਮੇਰੇ ਕੋਲ ਵੀਰੇ ਵੀ ਮਤਲਬ ਕਹਿੰਦੇ ਨੇ ਲੋਕ ਪਾਰਟੀ ਨਾਲ ਸੰਬੰਧ ਜਾਂ ਇੱਦਾਂ, ਮੇਰਾ ਕੋਈ ਪਾਰਟੀ ਨਾਲ ਸੰਬੰਧ ਨਹੀਂ, ਠੀਕ ਆ। ਕਿਸੇ ਨਾਲ ਮੇਰਾ ਕੋਈ ਸੰਬੰਧ ਨਹੀਂ ਹੈਗਾ।
ਅੱਛਾ।
ਠੀਕ ਆ, ਬਾਈ ਆਉਂਦਾ ਭਗਵੰਤ ਮਾਨ ਬਾਈ ਆ ਜਾਂਦੇ ਨੇ, ਮਿਲਦੇ ਨੇ ਵੀਰੇ, ਵਧੀਆ ਹੱਸ ਕੇ ਬੁਲਾਉਂਦੇ ਆ, ਐਮਐਲਏ ਅਮਨ ਅਰੋੜਾ ਬੁਲਾਉਂਦਾ ਹਨਾ, ਸਾਰੇ ਵਧੀਆ ਬੁਲਾਉਂਦੇ ਨੇ ਵੀਰੇ। ਬਾਈ ਬਲਤੇਜ ਪੁੰਨੂ ਬਹੁਤ ਵਧੀਆ ਨੇ ਵੀਰੇ, ਮੇਰੀ ਹੈਲਪ ਕੀਤੀ ਸੀ ਬਾਈ ਨੇ ਵਧੀਆ।
ਜੀ।
ਮੇਰਾ ਮਕਾਨ ਵਧੀਆ ਵਿਚਾਰਿਆਂ ਨੇ ਖੜਾ ਕਰਤਾ, ਠੀਕ ਆ।
ਤੁਹਾਨੂੰ ਬਾਈ ਬਾਏ ਨੇਮ ਬਾਏ ਫੇਸ ਵੀ ਜਾਣਦੇ ਨੇ ਸਾਰੇ?
ਹਾਂ, ਸਾਰੇ ਜਾਣਦੇ ਨੇ ਵੀਰੇ।
ਹਾਂਜੀ।
ਵੀ ਮਤਲਬ ਮੇਰਾ ਹੌਸਲਾ ਵੀ ਬਸ ਇੱਕ, ਕਈ ਲੋਕ ਇਦਾਂ ਦੇ ਨੇ ਵੀਰੇ, ਮੇਰੇ ਜ਼ਖਮਾਂ ਤੇ ਆ ਕੇ ਨੂਨ ਭੁੱਕਦੇ ਆ। ਠੀਕ ਆ, ਤੇ ਤੈਨੂੰ ਐ ਨਹੀਂ ਕਰਿਆ, ਤੈਨੂੰ ਐ ਨਹੀਂ ਕਰਿਆ, ਤੈਨੂੰ ਬਹੁ ਆ ਢਿਮਕਾ, ਬਹੁਤ ਕੁਝ ਬੋਲਦੇ ਨੇ ਵੀਰੇ, ਠੀਕ ਆ।
ਬਿਲਕੁਲ।
ਇੱਕ ਹੁਣ ਮੇਰੀ ਆ ਥੋੜੇ ਦਿਨ ਹੋ ਗਏ ਮੇਰੀ ਵੀਡੀਓ ਇੱਕ ਛੋਟਾ ਜਿਹਾ ਕਲਿੱਪ ਚੱਲ ਰਿਹਾ ਸੀ ਵੀਰੇ, ਠੀਕ ਆ। ਮੈਨੂੰ ਪੁੱਛਣ ਵਾਲੇ ਘੱਟ ਨੇ, ਪਰੇਸ਼ਾਨ ਕਰਨ ਵਾਲੇ ਮੈਨੂੰ ਜ਼ਿਆਦੇ ਆ।
ਅੱਛਾ।
ਮੈਂ ਥੱਕ ਕੇ ਜਾਂਦੀ ਆ ਵੀਰੇ ਉਰੇ ਦੁਕਾਨ ਤੋਂ, ਠੀਕ ਆ। ਸਾਰਾ ਦਿਨ ਮੇਰੀ ਬੱਸ ਹੋ ਜਾਂਦੀ ਹੈਗੀ।
ਬਿਲਕੁਲ।
ਮੈਂ ਖੁਦ ਹੁਣ ਰੇਹੜੀ ਚਲਾਉਣੀ, ਤੁਸੀਂ ਆਪ ਦੇਖੋ, ਇੱਕ ਬੰਦਾ ਬੰਦਾ ਤਾਂ ਮੰਨ ਸਕਦਾ ਵੀਰੇ, ਕੁੜੀ ਕਿਉਂ ਨਹੀਂ ਮੰਨੂਗੀ, ਠੀਕ ਆ। 12-12 ਵਜੇ, 1:30-1:30 ਵਜੇ ਫੋਨ ਲਾਉਣਗੇ ਤਾਂ ਡਰਿੰਕ ਕਰਕੇ, ਕਿਵੇਂ ਆ ਤੇਰਾ ਕੀ ਹਾਲ ਚਾਲ ਆ, ਤੁਸੀਂ ਦੋਨੇ ਇਕੱਲੀ ਮਾਵਾਂ ਧੀ ਹੋ, ਤੂੰ ਮੈਰਿਜ ਕਰਵਾ ਲਾ। ਵੀਰੇ ਮੇਰਾ ਆਪਦਾ ਫਿਊਚਰ ਆ, ਠੀਕ ਆ।
ਬਿਲਕੁਲ ਬਈ।
ਜਿੱਦੇ ਮੇਰੀ ਮਾਂ ਨੇ ਮੈਨੂੰ, ਮੈਂ ਮੇਰੀ ਮਾਂ ਨੂੰ ਖੁਦ ਦੱਸੂ ਵੀ ਮਾਂ ਮੈਂ ਅੱਜ ਮੈਰਿਜ ਕਰਵਾਉਣੀ ਹੈਗੀ, ਠੀਕ ਆ।
ਬਿਲਕੁਲ ਬਿਲਕੁਲ ਬਈ।
ਮੈਂ ਵੀਰੇ ਵਿਆਹ ਕਰਵਾ ਲਿਆ, ਠੀਕ ਆ। ਅੱਜ ਕੱਲ੍ਹ ਮੁੰਡਿਆਂ ਦਾ ਕਿੰਨਾ ਜ਼ਿਆਦਾ ਬੁਰਾ ਹਾਲ ਆ, ਠੀਕ ਆ। ਮੈਂ ਮੈਰਿਜ ਕਰਵਾ ਲਈ, ਕਈ ਕਹਿੰਦੇ ਨੇ ਇਦਾਂ ਨਹੀਂ ਹੁੰਦਾ, ਮੈਂ ਮੰਨਦਾ ਵੀ ਪੰਜੇ ਉਂਗਲਾਂ ਇੱਕੋ ਸਾਰ ਨਹੀਂ ਹੁੰਦੀਆਂ, ਠੀਕ ਆ, ਮੰਨਦੇ ਆ ਇਹ ਗੱਲ ਆਪਾਂ ਵੀ।
ਹੂੰ।
ਪਰ ਵੀਰੇ ਮੈਂ ਇਦਾਂ ਦਾ ਮੁੰਡਾ ਚੁਣਨਾ ਚਾਹੁੰਦੇ ਸੀ ਵੀ, ਠੀਕ ਆ, ਵੀ ਪਰ ਮੈਂ ਹਜੇ ਨਹੀਂ ਵਿਆਹ ਕਰਵਾਉਣਾ, ਕਿਉਂਕਿ ਮੇਰੀ ਪੋਸਟਾਂ ਭਰੀ ਹੋਈਆਂ ਨੇ, ਮੈਂ ਨਾਲ ਦੀ ਨਾਲ ਗੇਮ ਵੀ ਚੱਲਦੀ ਸੀ ਮੇਰੀ, ਮੈਂ ਪੋਸਟਾਂ ਹੀ ਭਰੀ ਜਾਂਦੀ ਹਾਂ ਵੀਰੇ, ਮੇਰਾ ਕੰਮ ਵੀ ਜਾਰੀ ਆ, ਠੀਕ ਆ।
ਬਿਲਕੁਲ।
ਹੁਣ ਮੇਰੀ ਪੰਜਾਬ ਪੁਲਿਸ ਦੀ ਪੋਸਟ ਭਰੀ ਹੋਈ ਹੈ ਵੀਰੇ, ਜੇ ਸੱਚੇ ਪਾਤਸ਼ਾਹ ਨੇ ਮੇਰਾ ਫਿਜ਼ੀਕਲ ਪੱਖੋਂ ਕੋਈ ਪੇਪਰ ਪੱਖੋਂ ਬਣ ਗਿਆ, ਠੀਕ ਆ, ਮੇਰੀ ਨਾਲ ਦੀ ਜਾਂ ਪੜ੍ਹਾਈ ਵੀ ਕਰ ਰਿਹਾ ਜਾ।
ਜਿਵੇਂ ਓਕੇ।
ਮੈਂ ਇੱਕ ਹੀ ਗੱਲ ਕਹਿੰਦੀ ਹੁੰਦੀ ਆ ਵੀ ਜੇ ਕੋਈ ਮੈਨੂੰ ਮਿਲਦੀ ਆ ਕੋਈ ਛੋਟੀ ਮੋਟੀ ਸਰਕਾਰੀ ਨੌਕਰੀ, ਕੋਈ ਮੈਨੂੰ ਸਕੂਲ ਦੇ ਵਿੱਚ ਝਾੜੂ ਤੇ ਰੱਖ ਲੈਣ, ਕੋਈ ਮਤਲਬ ਕਚਹਿਰੀਆਂ 'ਚ ਕੋਈ ਛੋਟੀ ਮੋਟੇ ਕੰਮ ਤੇ, ਮੈਂ ਕਿਹੜਾ ਕੋਈ ਡੀਐਸਪੀ ਦੀ ਜਾਂ ਕੋਈ ਅਫਸਰ ਦੀ ਨੌਕਰੀ ਮੰਗ ਲਈ, ਠੀਕ ਆ। ਖੜੀ 10 ਸਾਲ ਆ ਵੀਰੇ ਮੈਂ ਖੜੀ ਰੇਹੜੀ ਤੇ ਆ, ਠੀਕ ਆ। ਤੁਹਾਡੇ ਵਰਗੇ ਸਾਰੇ ਆਉਂਦੇ ਨੇ, ਆਏ ਆਏ ਆ, ਪਰ ਮੇਰੀ ਕਿਸੇ ਨੇ ਅੱਜ ਤੱਕ ਕੋਈ ਬਾਂਹ ਨਹੀਂ ਫੜੀ, ਠੀਕ ਆ।
ਬਿਲਕੁਲ ਬਈ।
ਵੀ ਮੈਂ ਇਹ ਚਾਹੁੰਦੀ ਆ ਕਿ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਆ ਵੀ ਮੇਰੀ ਮਾਂ ਸੌਖੀ ਰੋਟੀ ਖਾ ਲੂ, ਮੈਂ ਰੇਹੜੀ ਵੀ ਕਿੰਨਾ ਕੁ ਟਾਈਮ ਲਾ ਲੂੰ ਵੀਰੇ, ਠੀਕ ਆ?
ਬਿਲਕੁਲ ਬਾਈ, ਬਿਲਕੁਲ।
ਠੀਕ ਆ, ਉਰੇ ਬਹੁਤ ਮੁੰਡੇ ਇੰਆਂ ਜਿਹੇ ਵੀ ਆਉਂਦੇ ਨੇ, ਕੋਈ ਕਿਵੇਂ ਬੋਲਦਾ, ਕੋਈ ਕਿਵੇਂ ਬੋਲਦਾ, ਸਾਰਾ ਕੁਝ ਹੈਂਡਲ ਕਰਨਾ ਪੈਂਦਾ, ਕਿਉਂਕਿ ਮੈਨੂੰ ਪਤਾ ਵੀਰੇ ਮੈਂ ਕੀ ਮਹਿਸੂਸ ਕਰਦੀ ਹਾਂ, ਠੀਕ ਆ?
ਬਿਲਕੁਲ।
ਹਾਂ, ਵੀ ਕਿਸੇ ਨੂੰ ਨਹੀਂ ਪਤਾ, ਮੈਂ ਸਾਰੀ ਗੱਲ ਆਪਦੀ ਮਾਂ ਨੂੰ ਵੀ ਨਹੀਂ ਦੱਸ ਸਕਦੀ। ਠੀਕ ਆ, ਵੀ ਮੈਂ ਮਾਂ ਨੂੰ ਦੱਸਦਾ, ਕਿਉਂਕਿ ਮੇਰੀ ਮਾਂ ਨੂੰ, ਮੈਂ ਨਹੀਂ ਚਾਹੁੰਦੀ ਵੀ ਮੇਰੀ ਮਾਂ ਔਖੀ ਹੋਵੇ।
ਬਿਲਕੁਲ।
ਬਾਕੀ ਵੀਰੇ ਇਹ ਬੈਠੇ ਨੇ ਬਾਪੂ ਹੋਰੀ ਪਿੱਛੇ, ਸਾਰੇ ਮੇਰੇ ਨਾਲ ਰਹਿੰਦੇ ਨੇ ਹਰ ਟਾਈਮ ਉਰੇ।
ਜੀ।
ਠੀਕ ਆ, ਜੇ ਕੋਈ ਗੱਲਬਾਤ ਹੁੰਦੀ ਆ ਤਾਂ ਇਹ ਵਿਚਾਰੇ ਹੈਂਡਲ ਹੋ ਜਾਂਦੇ ਨੇ। ਉਹ ਵੀਰਾ ਗਾ, ਮੁੰਡੇ ਦੀ ਕੁਲਚੇ ਵਾਲੀ ਰੇਹੜੀ ਲਾਈ ਹੋਈ ਹੈਗੀ, ਇਹ ਮੁੰਡੇ ਨੂੰ ਮੈਂ ਬਾਈ ਨੂੰ ਕਹਿ ਦਿੰਦਾ ਵੀਰੇ ਵੀ ਮਾੜਾ ਮੋਟਾ ਦੇਖ ਹੈਂਡਲ ਕਰ, ਜੇ ਮੁੰਡੇ ਜ਼ਿਆਦੇ ਹੋਣੇ।
ਜੀ। ਹੂੰ ਹੂੰ ਮਤਲਬ ਤੁਹਾਡੀ ਹੈਲਪ ਕਰਾ
ਇਹ ਆਪੇ ਹੀ ਉਰੇ ਖੜ ਜਾਂਦਾ ਬਾਈ 2 ਮਿੰਟ। ਵੀ ਮੇਰੇ ਹੈਲਪ ਕਰਦੇ ਨੇ ਵੀਰੇ, ਵੀ ਧੰਨਵਾਦ ਇਹਨਾਂ ਦਾ। ਬਾਕੀ ਅੱਡੇ ਵਾਲਿਆਂ ਦਾ ਵੀਰੇ, ਸਾਰੇ ਵਧੀਆ ਰੱਖਦੇ ਨੇ ਵੀਰੇ। ਬਾਕੀ ਡਾਕਟਰ ਨੇ ਅੰਦਰ ਹਸਪੀਟਲ ਆਏ ਵੀ ਵਧੀਆ ਸਪੋਰਟ ਦਿੰਦੇ ਨੇ ਬਾਈ ਮੈਨੂੰ।
ਜੀ।
ਹਾਂ।
ਤੇ ਭੈਣੇ, ਹੁਣ ਤੇਰੀ ਇਹ ਸੱਟ ਕਿਵੇਂ ਹੈ?
ਬਾਈ ਸੱਟ ਮੇਰੀ ਨਾ ਮਤਲਬ ਦਰਦ ਕਰਦੀ ਆ।
ਅੱਛਾ, ਮੈਡੀਸਨ ਚੱਲ ਰਹੀ ਹੈ?
ਹਾਂ, ਤੇ ਮੇਰੇ ਸੱਟ ਕਰਕੇ ਨਾ ਵੀਰੇ, ਸਿਰਫ ਇੱਕ ਪੈਸਿਆਂ ਕਰਕੇ ਮੈਂ ਇਹ ਨਹੀਂ ਚਾਹੁੰਦੀ ਵੀ ਮੈਂ ਕੋਈ ਚੀਜ਼ ਮੰਗਦੇ ਆ ਜਾਂ ਕੋਈ ਕੁਛ ਕਰਦੇ ਆ। ਠੀਕ ਆ, ਮੈਂ ਕਿਉਂਕਿ ਪਿੰਡ ਦੇ ਵਿੱਚ ਵੀ ਮੈਨੂੰ ਪਰੇਸ਼ਾਨ ਕਰਦੇ ਵੀ ਪੈਸੇ ਦੇਣੇ ਨੇ ਭਈ, ਐਂ ਕਰਨਾ ਗਾ, ਠੀਕ ਆ। ਤੁਸੀਂ ਬਾਹਲਾ ਕੀ ਕਹੋਗੇ ਵੀਰੇ, ਮੈਂ ਮਤਲਬ ਕਣਕ ਲੈ ਰੱਖੀ ਆ, ਪਰ ਉਹਦੇ ਕਣਕ ਦੇ ਅਜੇ ਪੈਸੇ ਨਹੀਂ ਦਿੱਤੇ ਗਏ।
ਅੱਛਾ, ਹੌਸਲਾ ਰੱਖ ਭੈਣੇ, ਕੋਈ ਗੱਲ ਨਹੀਂ ਬੌਲੀ।
ਪਤਾ ਮੈਨੂੰ ਕਿੰਨੀ ਦਿੱਕਤ ਆ ਰਹੀ ਹੈਗੀ ਵੀਰੇ ਆਪਣੇ ਆਪ ਨੂੰ।
ਹੌਸਲਾ ਰੱਖ ਭੈਣੇ, ਜਿਹੜੇ ਬੰਦੇ ਦੇਖਣਗੇ ਨਾ ਬਾਈ, ਇੱਕ ਭੈਣ ਨੇ ਸਭ ਤੋਂ ਵੱਡੀ ਦੁੱਖ ਦੀ ਗੱਲ ਕਰੀ ਹੈ ਨਾ, 12-12 ਵਜੇ ਡੱਕ ਕੇ ਯਾਰ ਦਾਰੂ ਨਾਲ ਹਨਾ, ਤੁਸੀਂ ਇੱਕ ਕੁੜੀ ਨਾਲ ਖਿਲਵਾੜ ਕਰਦੇ ਹੋ, ਪੈਗ ਲਾ ਕੇ ਤੁਸੀਂ ਪੁੱਛਦੇ ਹੋ ਤੂੰ ਵਿਆਹ ਨਹੀਂ ਕਰਾਇਆ, ਤੇਰੀ ਉਮਰ ਕਿੰਨੀ ਹੋ ਗਈ। ਇਹ ਕਿੱਦਾਂ ਦੀ ਬੇਹੂਦਗੀ ਆ ਯਾਰ? ਜੇ ਤੁਸੀਂ ਕਿਸੇ ਦੀ ਹੈਲਪ ਨਹੀਂ ਕਰ ਸਕਦੇ ਯਾਰ, ਕਿਸੇ ਨੂੰ ਥ੍ਰੈਟ ਕਰਨ ਦਾ ਵੀ ਤੁਹਾਨੂੰ ਕਿਹਨੇ ਅਧਿਕਾਰ ਦਿੱਤਾ ਹਨਾ? ਭਰਾ ਮੇਰੇ, ਸਵਾਦ ਲੈਣ ਵਾਸਤੇ ਫੋਨ ਨਾ ਲਾਓ। ਜੇ ਕਿਸੇ ਨੇ ਭੈਣ ਦੀ ਬਾਂਹ ਫੜਨੀ ਹੈ, ਹੈਲਪ ਕਰਨੀ ਹੈ ਨਾ, ਤਾਂ ਤੁਸੀਂ ਹੈਲਪ ਕਰੋ, ਭਰਾ ਬਣ ਕੇ, ਰੱਬ ਬਣ ਕੇ ਇਸ ਤਰੀਕੇ ਨਾਲ ਹੈਲਪ ਕਰੋ ਹਨਾ। ਤੇ ਭੈਣੇ ਮੈਨੂੰ ਮਤਲਬ ਕਿ
ਇੱਕ ਮਿੰਟ। ਵੀਰੇ, ਮੈਨੂੰ ਰਾਤ ਨਾ ਫੋਨ ਆਇਆ ਸੀ ਕਿਸੇ ਦਾ, ਮੈਨੂੰ ਕਹਿੰਦਾ ਵੀਡੀਓ ਕਾਲ ਕਰ ਮੈਂ।
ਅੱਛਾ।
ਠੀਕ ਆ, ਮੈਨੂੰ ਬੰਦਾ ਮਜਬੂਰ ਕਰ ਰਿਹਾ ਸੀ।
ਅੱਛਾ।
ਮੇਰੇ ਕੋਲ ਵੀਰੇ ਮੈਂ 800 ਰੁਪਏ ਦਾ ਉਧਾਰਾ ਫੋਨ ਲਿਆਂਦਾ ਸੀ।
ਅੱਛਾ।
ਠੀਕ ਆ, ਇੰਨਾ ਫੋਰਸ ਕਰ ਰਿਹਾ ਸੀ ਬੰਦਾ ਮੈਨੂੰ ਨਾ, ਮਤਲਬ ਮੈਂ ਕੀ ਬੋਲਾਂ, ਕਿਉਂਕਿ ਮੇਰੀ ਮੰਮੀ ਨੂੰ ਮੈਂ ਨਹੀਂ ਚਾਹੁੰਦੀ ਵੀ ਦੁਕਾਨ ਤੇ ਮੈਨੂੰ ਨਾ ਏਦਾਂ ਕਹਿਣਾ ਵੀ ਮੇਰੀ ਕੁੜੀ ਗਲਤ ਹੋ ਗਈ।
ਮਿੱਤਰੋ, ਸਭ ਤੋਂ ਵੱਡੀ ਗੱਲ ਤਾਂ ਇਹ ਆ ਨਾ, ਇੱਥੇ ਭੈਣ ਹੱਸਦੀ ਦਿਖਦੀ ਆ ਹਰੇਕ ਨੂੰ। ਹਰੇਕ ਅਗਲਾ ਕਹਿੰਦਾ ਯਾਰ ਜੂਸ ਦੀ ਰੇਹੜੀ ਲਾਈ ਹੋਈ ਆ, ਹੱਸਦੀ ਦਿਖਦੀ ਆ ਹਰੇਕ ਨੂੰ, ਬਹੁਤ ਵਧੀਆ ਪਿਆਰ ਨਾਲ ਬੋਲਦੀ ਆ। ਮੈਂ ਵੀ ਜਦੋਂ ਆਉਣਾ ਨਾ, ਹਾਂਜੀ ਬਾਈ ਕੀ ਹਾਲ ਆ, ਬਹੁਤ ਵਧੀਆ ਤਰੀਕੇ ਨਾਲ ਬੋਲਦੀ ਆ। ਪਤਾ ਹੀ ਨਹੀਂ ਯਾਰ ਵੀ ਅੰਦਰ ਕਿੰਨਾ ਦਰਦ ਲੁਕੋਈ ਬੈਠੀ ਆ ਹਨਾ। ਮਿੱਤਰੋ, ਦਰਦ ਵੰਡਾਇਆ ਕਰੋ, ਦਰਦ ਨੂੰ ਵਧਾਇਆ ਨਾ ਕਰੋ। ਆਹ ਕਿਹੜੀ ਸਿਆਣਪ ਆ ਯਾਰ, ਮੈਨੂੰ ਵੀਡੀਓ ਕਾਲ ਕਰ। ਵੀਡੀਓ ਕਾਲ ਕਰਨ ਨੂੰ ਤੇਰੀ ਕੀ ਲੱਗਦੀ ਹੈ ਬਾਈ ਇਹ? ਮੈਂ ਸਿੱਧਾ ਵੀਡੀਓ ਕਾਲ ਕਰਨ ਨੂੰ ਜਿਹੜਾ ਬੰਦਾ ਕਹਿ ਰਿਹਾ, ਮੈਂ ਸਿੱਧਾ ਬਾਈ ਤੈਨੂੰ ਥ੍ਰੈਟ ਕਰਦਾ, ਮੈਂ ਭੈਣ ਤੋਂ ਨੰਬਰ ਵੀ ਲੈ ਕੇ ਜਾਊਂਗਾ, ਮੈਂ ਤੈਨੂੰ ਡਾਇਰੈਕਟ ਕਾਲ ਵੀ ਕਰੂੰਗਾ, ਤੇਰਾ ਮੈਂ ਨਾਮ ਵੀ ਲਊਂਗਾ ਅਗਲੀ ਵੀਡੀਓ ਦੇ ਵਿੱਚ। ਕਿੰਨੀ ਕੁ ਸਿਆਣਪ ਵਾਲੀ ਗੱਲ ਆ ਯਾਰ ਇਹ।
ਵੀ ਤੂੰ ਵੀਡੀਓ
ਚਾਹੁੰਦੇ ਹਨਾ ਵੀ ਮੇਰੀ ਮਾਂ ਨੂੰ ਕੱਲ ਨੂੰ ਦਿਲ ਦੁਖੇ, ਠੀਕ ਆ?
ਜੀ।
ਕਿਉਂਕਿ ਮੇਰੇ 25 ਸਾਲ ਦਾ ਛੋਟਾ ਮੋਟਾ ਨਹੀਂ ਹੁੰਦਾ ਵੀਰੇ ਪੁੱਤ ਹਨਾ, ਜਦੋਂ ਮੁੱਕ ਜੇ ਇੱਕ ਮੋਢਾ ਟੁੱਟ ਜਾਂਦਾ, ਕਿਉਂਕਿ ਮੇਰਾ ਵੀ ਭਰਾ ਹੈਗਾ ਹਨਾ, ਮੈਂ ਸਮਝ ਸਕਦੀ ਹਾਂ।
ਜੀ।
ਜਦੋਂ ਦਾ ਵੀਰੇ ਉਹ ਮੁੱਕਿਆ, ਮੈਂ ਸਭ ਕੁਝ ਜ਼ਿੰਮੇਵਾਰੀ ਸਮਝੀ, ਠੀਕ ਆ। ਮੈਂ ਸਭ ਤੋਂ ਸ਼ੁਰੂ ਤੋਂ ਮਤਲਬ ਕੰਮ ਕੀਤਾ, ਇੰਨਾ ਜ਼ਿਆਦਾ ਕੰਮ ਕੀਤਾ। ਮੈਂ ਝੋਨਾ ਵੀ ਲਾਉਣਾ ਵੀਰੇ, ਠੀਕ ਆ, ਕੋਈ ਦਿਹਾੜੀ ਮਿਲ ਜੇ ਮੈਨੂੰ, ਮੈਂ ਆਲੂ ਵੀ ਚੁਗੇ, ਸਭ ਕੰਮ ਕਰਦੇ ਆ ਵੀਰੇ, ਠੀਕ ਆ।
ਬਿਲਕੁਲ ਬਾਈ।
ਪਰ ਆਪਦੇ ਘਰ ਦੀ ਚੀਜ਼ ਵੀ ਬਣਾ ਰਹੇ ਆ ਵੀਰੇ, ਮੈਂ ਕੋਈ ਗਵਾ ਨਹੀਂ ਰਹੇ, ਠੀਕ ਆ।
ਠੀਕ ਹੈ।
ਮੈਨੂੰ ਕਹਿੰਦੇ ਨੇ ਤੇ ਲਵੇ ਤੂੰ ਰੇੜੀ ਲਾਉਣੀ ਆ, ਤੂੰ 1000 1200 ਰੁਪਏ ਵੱਟ ਲਾਣੀ ਆ, ਤੂੰ ਵੱਡਾ ਫੋਨ ਲਿਆ। ਜੀ ਮੇਰਾ ਬਹੁਤ ਕਰਦਾ ਵੀਰੇ, ਠੀਕ ਆ।
ਬਿਲਕੁਲ।
ਮੈਨੂੰ ਮਹਿੰਗੇ ਕੱਪੜੇ ਪਾਉਣ ਨੂੰ ਵੀ ਜੀ ਕਰਦਾ, ਸਭ ਕੁਝ ਆ, ਪਰ ਨਹੀਂ, ਆਪਦੇ ਘਰ ਦੀਆਂ ਮਜਬੂਰੀਆਂ ਨੇ। ਮੇਰੀਆਂ ਦੋ ਭੈਣਾਂ ਨੇ ਵੀਰੇ, ਠੀਕ ਆ। ਹਰੇਕ ਨੇ ਕਾਰਜ ਕੀਤੇ ਨੇ, ਮੈਂ ਵੀ ਖੁਦ ਆਪਦੀ ਭਾਣਜੇ ਨੇ ਦੋ ਦੇ ਨਾਨਕ ਸੱਕਾ ਭਰੀਆਂ ਨੇ, ਆਪ ਖੁਦ ਭਰੀਆਂ ਨੇ ਵੀਰੇ। ਮੈਂ ਮਾਮੇ ਦੇ ਨਾਂ ਤੇ ਵੀ, ਨਾਨੇ ਤੋਂ ਤੇ ਵੀ, ਮਾਸੀ ਦੇ ਥਾਂ ਤੇ ਵੀ, ਨਾਨੀ ਤੋਂ ਤੇ ਵੀ ਠੀਕ ਆ।
ਬਾਈ।
ਮੈਂ ਦੋ ਨਾਨਕ ਸੱਕਾ ਭਰੀਆਂ ਨੇ ਵੀਰੇ, ਇੰਨਾ ਸੋਹਣਾ ਵਿਆਹ ਕੀਤਾ। ਮੇਰੇ ਦੋਨੀ ਦੋਹਤੀਆਂ ਸਾਡੀਆਂ ਖਿਆਲੇ ਵਿਆਹੀਆਂ ਨੇ। ਮੈਂ ਮੁੰਡੇ ਵੀ ਆਪ ਦੇਖੇ ਨੇ ਵੀਰੇ ਖੁਦ ਵੀ ਮੇਰੇ ਸਾਡੀ ਲੈਵਲ ਦੇ ਹੈਗੇ ਨੇ, ਮੈਨੂੰ ਗਾਈਡ ਕਰ ਸਕਦੇ ਨੇ।
ਅੱਛਾ।
ਮੇਰਾ ਐਕਸੀਡੈਂਟ ਹੋਇਆ ਵੀਰੇ, ਮੇਰੇ ਕੋਈ ਨਹੀਂ ਰਿਸ਼ਤੇਦਾਰ ਮੇਰੇ ਨਾਲ ਖੜਿਆ, ਸਿਰਫ ਇੱਕੋ ਪ੍ਰਾਹੁਣਾ ਸੀ ਜਿਹੜਾ ਮੇਰੇ ਨਾਲ ਖੜਿਆ ਵਿਚਾਰਾ।
ਠੀਕ ਹੈ।
ਠੀਕ ਆ। ਇੱਕ ਮੇਰੀ ਫਰੈਂਡ ਸੀ ਵੀਰੇ, ਉਹਨੇ ਮੇਰਾ ਬਹੁਤ ਸਾਥ ਦਿੱਤਾ। ਉਹਦੇ ਲਵੇ ਵਿਚਾਰੀ ਕੋਲ ਇਕੱਠੇ ਕਰ ਕਰਕੇ ਲੱਖ ਰੁਪਏ ਰੱਖਿਆ ਹੋਇਆ ਸੀ ਵੀਰੇ। ਉਹਦਾ ਮੈਂ ਹਜੇ ਦੇਣਾ ਵਿਚਾਰੀ ਦਾ ਪੈਸੇ, ਪਰ ਇੰਨਾ ਧੰਨਵਾਦ ਵੀਰੇ, ਉਹ ਮੇਰੀ ਇੰਨੀ ਸਪੋਰਟ ਕੀਤੀ ਆ, ਉਹਨੇ ਮੈਨੂੰ ਸਾਂਭਿਆ ਵੀ 1.5 ਮਹੀਨਾ ਵੀਰੇ। ਮੈਂ ਉਹਦਾ ਕਦੇ ਵੀ ਨਹੀਂ ਦੇਣ ਦੇ ਸਕਦੀ, ਦੋ ਬੱਚੇ ਨੇ ਵੀਰੇ ਉਹਦੇ, ਕਦੇ ਵੀ ਦੇਣ ਨਹੀਂ ਦੇ ਸਕਦੀ। ਮੇਰੀ ਮਾਂ ਵਿਚਾਰੀ ਫਿਰਦੀ ਆ, ਟਾਈਮ ਪਾਸ ਕਰਦੀ ਲਈ, ਠੀਕ ਆ, ਲੱਤਾਂ ਘੜੀਸਦੀ। ਮੇਰੀ ਮਾਂ ਤੋਂ ਵੀ ਨਹੀਂ ਹੁਣ ਇੰਨਾ ਹੁੰਦਾ ਵੀਰੇ, ਠੀਕ ਆ। ਮੈਂ ਕਦੇ ਨਹੀਂ ਸੋ ਕੀਤਾ ਵੀ ਮਾਂ ਮੈਂ ਇੱਥੇ ਥੱਕ ਗਈ ਜਾਂ ਮੈਨੂੰ ਥਕੇਵਾਂ ਆ ਗਿਆ। ਬਸ ਮੇਰਾ ਠੀਕ ਆ ਵੀਰੇ ਜਿੱਦਾਂ ਚੱਲ ਰਿਹਾ। ਮੈਂ ਨਹੀਂ ਚਾਹੁੰਦੀ ਮੇਰੀ ਮਾਂ ਕਮਜ਼ੋਰੀ ਪਵੇ ਅੱਗੇ ਨੂੰ।
ਤੇ ਇੱਕ ਭੈਣੇ, ਆਪਾਂ ਹੁਣ ਜਿਵੇਂ ਗੱਲ ਕਰਦੇ ਸੀ ਨਾ ਵੀ ਤੁਸੀਂ ਕਹਿੰਦੇ ਪੋਸਟਾਂ ਭਰੀਆਂ ਨੇ, ਮੈਨੂੰ ਚਾਹੇ ਕੋਈ ਚਪੜਾਸੀ ਦੀ ਪੋਸਟ ਮਿਲ ਜਾਏ, ਚਾਹੇ ਕਾਸੇ ਦੀ ਮਰਜ਼ੀ ਪੋਸਟ ਮਿਲ ਜਾਏ। ਭੈਣੇ, ਪੁੱਛ ਸਕਦਾ ਐਜੂਕੇਸ਼ਨ ਕੀ ਹੈ ਆਪਣੀ?
ਹਾਂ ਵੀਰੇ, ਮੇਰੀ ਪਲੱਸ 2 ਕੀਤੀ ਹੋਈ ਹੈਗੀ ਵੀਰੇ। ਠੀਕ ਆ। ਮੈਨੂੰ ਆਇਆ ਵੀਰੇ ਕੋਈ ਚਲੋ ਕੋਈ ਸਕੂਲ ਦੇ ਵਿੱਚ ਲੱਗ ਜਾ ਵੀਰੇ, ਕੋਈ ਛੋਟਾ ਮੋਟਾ ਝਾੜੂ ਤੇ ਵੀ, ਕਿਵੇਂ ਵੀ ਚਲੋ ਕੋਈ ਕੰਮ ਕਾਰ ਮਿਲ ਜੇ ਵੀਰੇ, ਹਨਾ। ਪਰ ਮਿਲ ਜੇ ਮੈਨੂੰ ਸਰਕਾਰੀ ਵੀਰੇ, ਮੇਰੀ ਸਰਕਾਰ ਵੱਲੋਂ ਹੀ, ਜੇ ਸਰਕਾਰ ਮੇਰੀ ਬਾਂਹ ਫੜਨਾ ਚਾਹੁੰਦੀ ਹੈ ਵੀਰੇ, ਠੀਕ ਆ, ਵੀ ਪਰ ਮੈਨੂੰ ਕੋਈ ਛੋਟੀ ਮੋਟੀ ਸਰਕਾਰੀ ਤੇ, ਕਿਉਂਕਿ ਮੈਂ ਰੇੜੀ ਬਹੁਤ ਟਾਈਮ ਨਹੀਂ ਲਾ ਸਕਦੀ ਵੀਰੇ, ਠੀਕ ਆ, ਕਿਉਂਕਿ
ਬਈ ਸਰਕਾਰ ਨੂੰ ਅਪੀਲ ਹੈ, ਵੱਡੇ ਵੱਡੇ ਬੋਰਡ ਲੱਗੇ ਹੋਏ ਨੇ, 36,000 ਨੌਕਰੀਆਂ, 35,000 ਨੌਕਰੀਆਂ, 50,000 ਨੌਕਰੀਆਂ, ਹਨਾ, ਕਿੱਡੇ ਕਿੱਡੇ ਬੋਰਡ ਹੀ ਲਾਏ ਪਏ ਨੇ। ਮਾਨ ਸਾਹਿਬ, ਤੁਹਾਡੇ ਪਿੰਡ ਦੇ ਬਿਲਕੁਲ ਨੇੜੇ ਹੈ, 5 ਕਿਲੋਮੀਟਰ ਪਿੰਡ ਹੈ ਵੀਰ ਭੈਣ ਦਾ, ਤੇ ਤੁਸੀਂ ਇਸ ਭੈਣ ਨੂੰ ਬਾਏ ਨੇਮ ਬਾਏ ਫੇਸ ਵੀ ਜਾਣਦੇ ਹੋ। ਤੇ ਇਸ ਭੈਣ ਦਾ ਮੈਂ ਸਿੱਧੀ ਜਿਹੀ ਗੱਲ ਕਹਿ ਦਿਆਂ ਵੀ ਤੁਸੀਂ ਨੇ ਫਾਇਦਾ ਵੀ ਲਿਆ, ਇਸ ਭੈਣ ਦੇ ਨਾਮ ਨੂੰ ਵੋਟਾਂ ਵੀ ਪਈਆਂ ਨੇ ਤੁਹਾਨੂੰ। ਤੁਹਾਨੂੰ ਇਹ ਭੈਣ ਦਿਖਦੀ ਨਹੀਂ, ਰੇਹੜੀ ਲੱਗੀ ਹੋਈ ਇਹਦੀ? ਇਕੱਲੇ ਮੈਂ ਮਾਨ ਸਰਕਾਰ ਨੂੰ ਬੇਨਤੀ ਨਹੀਂ ਕਰੂੰਗਾ, ਮੈਂ ਸਾਰਿਆਂ ਨੂੰ ਹੀ ਬੇਨਤੀ ਕਰੂੰਗਾ, ਵਿੱਚੇ ਅਕਾਲੀਆਂ ਨੂੰ, ਵਿੱਚੇ ਕਾਂਗਰਸੀਆਂ ਨੂੰ, ਹਰੇਕ ਨੂੰ ਇਹ ਸੀ ਵੀ ਇਸ ਭੈਣ ਦੇ ਇਮੋਸ਼ਨ ਦੇ ਨਾਲ ਖੇਡ ਕੇ ਆਪਾਂ ਵੋਟਾਂ ਲੈ ਲਾਂਗੇ ਜਾਂ ਇਹ ਭੈਣ ਸਾਡੀ ਸਪੋਰਟ ਦੇ ਵਿੱਚ ਖੜ ਜੂ। ਔਰ ਮੋਸਟਲੀ ਇਸ ਭੈਣ ਨੇ ਸਪੋਰਟ ਦੇ ਵਿੱਚ ਵੀ ਖੜੀ ਹੈ ਭੈਣੇ ਤੂੰ, ਹਨਾ?
ਮੈਂ ਬਹੁਤ
ਬੋਲੀ ਵੀ ਹੈ ਭੈਣੇ ਤੂੰ ਸਟੇਜਾਂ ਦੇ ਵਿੱਚ ਜਾ ਜਾ ਕੇ, ਗੱਡੀਆਂ ਦੇ ਉੱਪਰ ਬੈਠ ਬੈਠ ਕੇ ਤੇ ਪ੍ਰਚਾਰ ਕੀਤਾ, ਹਨਾ, ਦਿਨ ਰਾਤ ਇੱਕ ਕੀਤਾ ਤਾਂ ਪਾਰਟੀਆਂ ਲਈ।
ਬਹੁਤ ਕੀਤਾ।
ਮਿੱਤਰੋ, ਜਦੋਂ ਇੰਨਾ ਵਧੀਆ ਪ੍ਰਚਾਰ ਕਰਨ ਵਾਲੀ ਕੁੜੀ ਤੁਹਾਡੇ ਕੋਲ ਆ, ਉਹੀ ਹਾਲ ਜਿਵੇਂ ਭੈਣੇ ਰਮਨਦੀਪ ਕੌਰ ਮਰਖਈਆ ਐਟ the and ਅੱਜ ਘਰੇ ਬੈਠੀ ਆ।
ਮਰਖਈ ਦਾ ਵੀ ਬਹੁਤ ਜ਼ਿਆਦਾ ਫਾਇਦਾ ਉਠਾਇਆ ਪਾਰਟੀਆਂ ਨੇ, ਉਸੇ ਤਰ੍ਹਾਂ ਭੈਣੇ ਤੇਰਾ ਵੀ ਫਾਇਦਾ ਉਠਾਇਆ। ਬਾਈ ਜੀ, ਮੈਂ ਪਾਰਟੀਆਂ ਨੂੰ ਵੀ ਬੇਨਤੀ ਕਰਦਾ ਵੀ ਬਾਈ ਯਾਰ ਆਪਦੇ ਵਰਕਰ ਦੇ ਨਾਲ ਇਸ ਤਰ੍ਹਾਂ ਨਾ ਕਰਿਆ ਕਰੋ, ਵਰਕਰ ਦੀ ਬਾਂਹ ਫੜਿਆ ਕਰੋ। ਖਾਸ ਤੌਰ ਤੇ ਯਾਰ ਤਾਂ ਪੜ੍ਹੇ ਲਿਖੇ ਨੇ, ਮਿਹਨਤੀ ਲੋਕ ਨੇ ਹਨਾ, ਤੁਹਾਡੀ ਪਾਰਟੀ ਨੂੰ ਖੜਾ ਕਰਨ ਵਾਲੀ ਇਹੋ ਜਿਹੇ ਵਰਕਰ ਨੇ। ਇਮੋਸ਼ਨਲੀ ਤੌਰ ਤੇ ਤੁਸੀਂ ਵਰਕਰਾਂ ਨੂੰ ਬਲੈਕਮੇਲ ਕਰਦੇ ਹੋ, ਇਹ ਕਰਨਾ ਛੱਡੋ। ਤੇ ਭੈਣ ਮੇਰੀ ਇਹ ਹੌਸਲਾ ਰੱਖ, ਟੈਨਸ਼ਨ ਨਾ ਲੈ, ਸਾਰੇ ਵੀਰ ਭਰਾ ਤੇਰੇ ਨਾਲ ਆ, ਕੋਈ ਗੱਲ ਹੀ ਨਹੀਂ।
ਕੋਈ ਗੱਲ ਨਹੀਂ ਵੀਰੇ,
ਜ਼ਰੂਰ ਜਿੰਨਾ ਸਾਥੋਂ ਹੋਇਆ ਅਸੀਂ ਮਤਲਬ ਕਿ ਜਿੰਨੇ ਕੁ ਜੋਗੇ ਹੈਗੇ ਆ, ਮੈਂ ਕੋਈ ਵੀਡੀਓ 'ਚ ਇਹ ਨਹੀਂ ਕਹਿੰਦਾ ਵੀ ਬਾਈ ਅਸੀਂ ਆਹ ਕਰ ਦਾਂਗੇ ਉਹ ਕਰ ਦਾਂਗੇ, ਜਿੰਨੇ ਕੁ ਜੋਗੇ ਹੈਗੇ ਆ ਭੈਣੇ ਅਸੀਂ ਤੇਰੇ ਨਾਲ ਆ।
ਕੋਈ ਗੱਲ ਨਹੀਂ ਵੀਰੇ, ਧੰਨਵਾਦ।
ਬਾਬਾ ਚੜ੍ਹਦੀ ਕਲਾ ਰੱਖੇ। ਸੋ ਮਿੱਤਰੋ, ਭੈਣ ਦੀ ਹੈਲਪ ਕਰਨ ਦੇ ਲਈ ਮੈਂ ਇੱਕ ਨਾ ਨੰਬਰ ਪਾਉਂਗਾ, ਗੂਗਲ ਪੇ ਨੰਬਰ ਪਾਉਂਗਾ, ਗੂਗਲ ਪੇ ਉਸ ਨੰਬਰ ਤੇ ਕਰ ਦਿਓ। ਵਿੱਚ ਬੰਦੇ ਨਾ ਉਹੀ ਫਾਲਤੂ ਹੀ ਕਹੀ ਜਾਂਦੇ ਆ, ਮੈਂ ਫੋਨ ਕਰਕੇ ਪੁੱਛ ਲਾਂ, ਵੈਰੀਫਾਈ ਕਰ ਲਾਂ, ਕਿਤੇ ਗਲਤ ਨੰਬਰ ਤਾਂ ਨਹੀਂ। ਜਿਹਨੇ ਬਾਈ ਵੈਰੀਫਾਈ ਕਰਨਾ ਨਾ, ਮੇਰਾ ਨੰਬਰ ਮੇਰੇ ਪੇਜ ਤੇ ਡਿਸਕ੍ਰਿਪਸ਼ਨ ਦੇ ਉੱਪਰ ਹੀ ਪਿਆ, ਉੱਥੋਂ ਮੈਨੂੰ ਵੈਰੀਫਾਈ ਕਰ ਸਕਦਾ, ਮੈਨੂੰ ਪੁੱਛ ਲਓ ਕੀ ਐਡਰੈਸ ਆ, ਮੈਂ ਕੱਲੀ ਕੱਲੀ ਚੀਜ਼ ਦੱਸ ਦੂੰ। ਸਿੱਧਾ ਭੈਣ ਦੇ ਨੰਬਰ ਤੇ ਡਾਇਰੈਕਟ ਕਾਲ ਕਰਕੇ ਭੈਣ ਨੂੰ ਤੰਗ ਪਰੇਸ਼ਾਨ ਨਾ ਕਰੋ ਬਾਈ। ਇਹ ਕੋਈ ਬਾਹਲੀ ਵੱਡੀ ਸਿਆਣਪ ਨਹੀਂ। 8 ਲੱਖ ਬੰਦੇ ਨੇ ਵੀਡੀਓ ਦੇਖੀ ਹੈ, ਜਿਹਦੇ ਵਿੱਚੋਂ 5000 ਫੋਨ ਭੈਣ ਨੂੰ ਪਰੇਸ਼ਾਨ ਕਰਨ ਵਾਲਾ ਆਇਆ ਤੇ ਇੱਕ ਦੋ ਫੋਨ ਭੈਣੇ ਮੇਰਾ ਖਿਆਲ ਕਹਿੰਦਾ ਮਦਦ ਵਾਲੇ ਆਏ ਹੋਣਗੇ ਹਨਾ, ਜਾਂ ਲਗਭਗ 5000 ਫੋਨ ਸਵਾਦ ਲੈਣ ਵਾਲਾ ਦਾ।
ਹਾਂ, ਮਦਦ ਵਾਲੇ ਆਏ ਨੇ ਜੀ।
ਯਾਰ ਵਿਹਲੀ ਬੈਠੀ ਹੈ ਕੁੜੀ ਇਹ,
ਮਦਦ ਤਾਂ ਕੋਈ ਨਹੀਂ ਵੀਰੇ, ਇੱਦਾਂ ਵੀ ਮਤਲਬ ਵੀ 4000 ਰੁਪਏ ਪਾਏ ਸੀ ਵੀਰੇ, ਉਹ ਵੀ ਮੈਂ ਮੰਮੀ ਦੇ ਅਕਾਊਂਟ 'ਚ, ਮੇਰਾ 2022 ਤੋਂ ਅਕਾਊਂਟ ਬੰਦ ਹੈਗਾ ਵੀਰੇ, ਕਿਉਂਕਿ ਪੈਸਾ ਤਾਂ ਬੈਂਕ 'ਚ ਜਾਊਗਾ ਵੀਰੇ ਜੇ ਮੈਂ ਖੁਦ ਕੇ ਵੀ ਮਤਲਬ ਕਮਾਵੇਂਗੀ ਹਨਾ।
ਕਮਾਵੇਂਗੀ ਹਨਾ, ਹੁਣ ਤਾਂ ਖਰਚਾ ਪਾਣੀ ਹੈ ਬਈ ਇਹਦਾ।
ਖਰਚਾ ਚੱਲੀ ਜਾਂਦਾ ਗਾ ਵੀਰੇ ਮੇਰਾ ਬਸ, ਠੀਕ ਆ। ਮੈਂ ਪਿੰਡ 'ਚ ਦੇਣੇ ਹੈਗੇ, ਠੀਕ ਆ, ਵੀ ਮੇਰੇ ਸੱਟ ਲੱਗੀ ਹੈਗੀ, ਕਿਉਂਕਿ ਵੀਰੇ ਮੈਂ ਕੋਈ ਇਹ ਨਹੀਂ ਕਹਿੰਦੇ ਵੀ ਮੈਂ ਆਪਦੇ ਲਵੋਂ ਕਹਿਣੇ ਹੈਗੇ, ਮੇਰੇ ਪਿੰਡ 'ਚ ਆਓ, ਠੀਕ ਆ।
ਹੂੰ
ਮੇਰੀ ਮਾਂ ਖੁਦ ਤੜਕੀ ਜਾਂਦੀ ਹੈ ਵੀਰੇ, ਠੀਕ ਆ, ਨਿਰਣੇ ਕਾਲਜ ਜਾਂਦੀ ਆ, ਗੁਹਾੜੇ ਤੇ ਦੋ ਘਰਾਂ ਦਾ।
ਹੂੰ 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 ਕੋਈ ਬਾਹਲੀ ਸਿਆਣਪ ਨਹੀਂ ਮਿੱਤਰੋ, ਕਿਉਂ ਪਰੇਸ਼ਾਨ ਕਰਦੇ ਹੋ? ਜੇ ਹੈਲਪ ਕਰ ਸਕਦੇ ਹੋ ਹੈਲਪ ਕਰ ਲਓ। ਬਾਹਲੀ ਵੱਡੀ ਜਿਹੜੀ ਮੈਂ ਗੱਲ ਕਰੀ ਨਾ ਵੈਰੀਫਾਈ ਕਰਨ ਦੀ, ਜੇ ਵੈਰੀਫਾਈ ਕਰਨਾ ਨਾ ਯਾਰ, ਇਹ ਕਿਹੜਾ ਕਿਤੇ ਕੋਈ ਲੁਕ ਛਿਪ ਕੇ ਕੋਈ ਕਾਰੋਬਾਰ ਕਰ ਰਹੀ ਹੈ। ਇੱਧਰਲੀ ਸਾਈਡ ਬਠਿੰਡਾ ਹੈ, ਇੱਧਰਲੀ ਸਾਈਡ ਪਟਿਆਲਾ ਹੈ, ਬਠਿੰਡਾ ਟੂ ਪਟਿਆਲਾ ਰੋਡ ਹੈ।
ਮੈਂ ਵੀਰੇ ਖੁਦ ਕਹਿੰਦੀ ਆ ਮੁੰਡਿਆਂ ਨੂੰ ਵੀ ਜਿਹਨੇ ਕੋਈ ਮਤਲਬ ਗੱਲ ਕਰਨੀ ਆ ਨਾ ਮੇਰੇ ਨਾਲ ਫੇਸ ਟੂ ਫੇਸ ਕਰ ਲਓ, ਇੰਨਾ ਕੁ ਤਾਂ ਜਿਗਰਾ ਮੇਰੇ 'ਚ ਹੈਗਾ, ਠੀਕ ਆ। ਪਰ ਮੈਨੂੰ ਇਹ ਮਜਬੂਰ ਨਾ ਕਰੋ ਕਿ ਮੈਂ ਖੰਡ ਤੂੰ ਕਿੱਦਾਂ, ਮੈਨੂੰ ਇੱਦਾਂ ਦੇ ਲਫ਼ਜ਼ ਬੋਲੇ ਜਾਂਦੇ, ਠੀਕ ਆ। ਪਰ ਮੈਂ ਇਹ ਕਦੇ ਨਹੀਂ ਚਾਹੁੰਦੀ ਵੀ ਮੇਰੇ ਜ਼ਖਮ ਛਿੱਲੇ ਜਾਣ,
ਸੋ ਮਿੱਤਰੋ, ਮੈਨੂੰ ਤਾਂ ਸਮਝ ਵੀ ਨਹੀਂ ਆਉਂਦੀ ਵੀ ਮੈਂ ਤੁਹਾਨੂੰ ਕੀ ਕਹਾਂ ਹਨਾ। ਭੈਣ ਦੇ ਲਫ਼ਜ਼ਾਂ ਤੇ ਤੁਹਾਨੂੰ ਪਤਾ ਲੱਗ ਗਿਆ ਹੋਣਾ ਵੀ ਮੇਰੇ ਕੀ ਵਿਚਾਰ ਨੇ ਜਾਂ ਭੈਣ ਦੇ ਕੀ ਵਿਚਾਰ ਨੇ। ਮੈਂ ਵੀਡੀਓ ਨੂੰ ਬਾਹਲਾ ਲੰਬਾ ਨਹੀਂ ਕਰਦਾ ਭੈਣੇ, ਆਪਾਂ ਇੱਥੇ ਹੀ ਵੀਡੀਓ ਨੂੰ ਵਿਰਾਮ ਦਿੰਨੇ ਆ ਹਨਾ। ਤੇ ਭੈਣ ਮੇਰੀ ਹੌਸਲਾ ਰੱਖ, ਅਸੀਂ ਤੇਰੇ ਨਾਲ ਆ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਹਨੇ ਮਦਦ ਕਰਨੀ ਹੈ ਬਾਈ, ਗੂਗਲ ਪੇ ਨੰਬਰ ਦਿੱਤਾ ਹੋਇਆ, ਇਹਦੇ ਤੇ ਗੂਗਲ ਪੇ ਕਰ ਦਿਓ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕਿਉਂਕਿ ਵੀਰੇ ਮੈਨੂੰ ਪਰੇਸ਼ਾਨ ਬਹੁਤ ਜ਼ਿਆਦਾ ਲੱਗੇ ਕਰਨ, ਠੀਕ ਆ।
ਹੂੰ।
ਮੈਨੂੰ WhatsApp ਕਰੋ।
ਬਾਈ, ਤੁਸੀਂ ਆਫ ਕੈਮਰਾ ਕੋਈ ਗੱਲ ਕਰ ਰਹੇ ਸੀ ਗੁੜੀਆ ਬਾਰੇ?
ਹਾਂਜੀ ਵੀਰੇ।
ਤੇ ਦੱਸਿਓ ਬਾਈ ਆਪਣੇ ਦਰਸ਼ਕਾਂ ਨੂੰ ਯਾਰ।
ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ ਪਹਿਲਾਂ ਤਾਂ।
ਹਾਂਜੀ।
ਤੇ ਵੀਰੇ, ਇਹ ਆਪਣਾ ਜਿਵੇਂ ਕਿ ਮਾਨਸਾ ਜ਼ਿਲ੍ਹੇ ਢੈਪੀ ਦੇ ਵਿੱਚ ਲਾਸਟ ਦਾ ਪਿੰਡ ਹੈਗਾ ਇਹ।
ਹਾਂਜੀ। ਹਾਂਜੀ।
ਜਿਵੇਂ ਕਿ ਇਹਨੂੰ 10-12 ਸਾਲ ਹੋ ਗਏ ਆਪਣੇ ਢੈਪੀ ਅੱਡੇ ਤੇ ਲਾਉਂਦੇ ਨੂੰ ਰੇਹੜੀ।
ਹਾਂਜੀ।
ਤੇ ਕੱਲੀ ਕੁੜੀ, ਇੱਕ ਇਹਦੇ ਭਾਈ ਸੀ, ਉਹਦੀ ਡੈਥ ਹੋ ਗਈ ਤੇ ਇੱਕ ਇਹਦੇ ਡੈਡੀ ਦੀ ਡੈਥ ਹੋ ਗਈ, ਇੱਕ ਇਹਦੀ ਮੰਮੀ ਆ ਤੇ ਉਹਨੂੰ ਵੀ ਥੋੜਾ ਥੋੜਾ ਘੱਟ ਦੀਂਦਾ ਹੈਗਾ।
ਜੀ ਜੀ।
ਤੇ ਲੋਕ ਇਹਦੇ ਕੋਲੇ ਜੂਸ ਪੀਣ ਵਧੀਆ ਵੀ ਆਉਂਦੇ ਨੇ, ਘਟੀਆ ਵੀ ਆਉਂਦੇ ਨੇ, ਜਿਵੇਂ ਕਿ ਇਹ ਵਧੀਆ ਰੱਖਦੀ ਹੈਗੀ, ਹਰੇਕ ਨਾਲ ਹੱਸ ਖੇਡ ਕੇ ਬੁਲਾਉਂਦੀ ਹੈਗੀ।
ਜੀ।
ਤੇ ਲੋਕ ਇਹਦਾ ਮਜ਼ਾਕ ਵੀ ਸਮਝਦੇ ਨੇ ਤੇ ਸੀਰੀਅਸ ਵੀ ਹੋ ਜਾਂਦੇ ਨੇਗੇ। ਬਹੁਤ ਬੰਦੇ ਇਹਦੇ ਕਣੀ ਵੀ ਨੇ ਤੇ ਪੱਖ 'ਚ ਵੀ ਨੇ ਤੇ ਬਹੁਤ ਖਿਲਾਫ ਵੀ ਨੇ ਇਹਦੇ। ਜਿਵੇਂ ਕਿ ਇਹ ਕੁੜੀ ਮਿਹਨਤ ਕਰਦੀ ਆ ਆਪਦੀ, ਜਿਵੇਂ ਲੋਕ ਆਉਂਦੇ ਨੇ, ਵੀਡੀਓ ਬਣਾ ਕੇ ਲੈ ਜਾਂਦੇ ਨੇਗੇ, ਫੇਮਸ ਹੋ ਜਾਂਦੇ ਨੇਗੇ, ਪਰ ਇਹਨੂੰ ਕੁਝ ਨਹੀਂ ਦਿੰਦੇ ਹੈਗੇ।
ਬਿਲਕੁਲ।
ਆਪੋ ਆਪ ਦਾ ਲੈ ਕੇ ਉੱਡ ਜਾਂਦੇ ਨੇ, ਇਹਨੂੰ ਕੁਝ ਨਹੀਂ ਦਿੰਦੇ ਹੈਗੇ। ਇਹ ਜਿਹੋ ਜਿਹੀ ਹੈਗੀ ਆ ਵਿਚਾਰੀ, ਉਹੋ ਜਿਹੀ ਰਹਿ ਜਾਂਦੀ ਹੈਗੀ। ਤੇ ਇੱਕ ਹੋਰ ਗੱਲ ਆ ਵੀਰੇ, ਜਿਹਨੇ ਫੇਮਸ ਹੀ ਹੋਣਾ ਹੁੰਦਾ, ਆਪਦਾ ਫੋਨ ਲੈ ਕੇ ਆਉਂਦੀ ਟੱਚ, ਠੀਕ ਆ, ਮੇਰੇ ਵਰਗੇ ਤੋਂ ਜਾਂ ਹੋਰ ਕਿਸੇ ਤੋਂ ਵੀ ਵੀਡੀਓ ਕਰਵਾ ਕੇ ਵਾਇਰਲ ਹੋ ਜਾਂਦੀ। ਇਹਨੂੰ ਕਾਹੇ ਦਾ ਘਾਟ ਨਹੀਂ, ਜਿਵੇਂ ਕਿ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਹੈਗਾ, ਠੀਕ ਹੈ ਨਾ। ਬਾਕੀ ਵੀਰੇ ਬਜ਼ੁਰਗਾਂ ਨੂੰ ਸਾਰਿਆਂ ਨੂੰ ਪਤਾ ਹੈਗਾ, ਇੱਥੇ ਸਾਰੇ ਬਜ਼ੁਰਗਾਂ ਨੂੰ ਸਾਡੇ ਲਵੇ ਕਿਵੇਂ ਦੁੱਖ ਸੁੱਖ ਰੋਂਦੀ ਆ। ਆਪਦੀ ਘਰੇ ਕੋਈ ਉਰੇ ਮਾੜੀ ਆ ਚੰਗੀ ਉਰੀ ਛੱਡ ਜਾਂਦੀ ਆ, ਘਰੇ ਆਪਦੀ ਮੰਮੀ ਨੂੰ ਨਹੀਂ ਦੱਸਦੀ ਹੈਗੀ। ਜੇ ਇਹ ਘਰੇ ਦੱਸੂਗੀ, ਇਹਦੀ ਮੰਮੀ ਨੂੰ ਟੈਨਸ਼ਨ ਹੋਊਗੀ ਵੀ ਏਦਾਂ ਦੀ ਮੇਰੀ ਕੁੜੀ ਹੋ ਗਈ ਜਾਂ ਕਿਵੇਂ ਹੋ ਗਈ, ਪਰ ਇਹ ਘਰੇ ਕਿਸੇ ਨੂੰ ਦੁੱਖ ਨਹੀਂ ਦੱਸਦੀ ਹੈਗੀ, ਆਪਦਾ ਦੁੱਖ ਆਪਦੇ ਲਵੀ ਰੱਖਦੀ ਹੈਗੀ ਇਹ। ਬਾਕੀ ਤੁਸੀਂ ਆ ਬਜ਼ੁਰਗਾਂ ਨੂੰ ਪੁੱਛ ਲਓ।
ਕਰਦੇ ਆ ਬਜ਼ੁਰਗਾਂ ਨਾਲ।
ਹਾਂ, ਬਜ਼ੁਰਗਾਂ ਨਾਲ ਗੱਲ ਕਰ ਲਓ।
ਜੀ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਹਾਂ ਜੀ, ਬਿਲਕੁਲ ਠੀਕ ਹੈ।
ਬਜ਼ੁਰਗੋ, ਜਿਵੇਂ ਗੁੜੀਆ ਮਿਹਨਤ ਕਰਦੀ ਹੈ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਅਸੀਂ ਕਹਿਣਾ ਚਾਹੁੰਦੇ ਹਾਂ ਜੀ, ਅੱਜ ਕੱਲ੍ਹ ਦਾ ਜਿਹੜੀ ਨੌਜਵਾਨੀ ਪੀੜ੍ਹੀ ਹੈ ਸਾਡੀ, ਉਹ ਨਸ਼ੇ ਵੱਲ ਨਿਕਲਦੀ ਜਾ ਰਹੀ ਹੈ।
ਜੀ।
ਪਰ ਅਸੀਂ ਜੋ ਕਹਿ ਰਹੇ ਹਾਂ ਵੀ ਇਹ ਲੜਕੀ ਹੈ ਜੋ, ਇਹ ਪੂਰੀ ਮਿਹਨਤਕਸ਼ ਹੈ।
ਅੱਛਾ ਜੀ।
ਇਸ ਨੂੰ ਤਕਰੀਬਨ 10-12 ਸਾਲ ਹੋ ਗਏ ਸਾਡੇ ਇੱਥੇ ਰੇਹੜੀ ਲਾਉਂਦੇ ਨੂੰ।
ਜੀ।
ਤੇ ਕਰੈਕਟਰ ਪੱਖੋਂ ਬਿਲਕੁਲ ਸਹੀ ਹੈ, ਅਸੀਂ ਇਸ ਗੱਲ ਦੇ ਹਾਮੀ ਹਾਂ।
ਜੀ।
ਹਾਂ, ਤੇ ਆਪਦੀ ਮਿਹਨਤ ਕਰਦੀ ਹੈ, ਸਵੇਰੇ ਆਉਂਦੀ ਹੈ, ਸ਼ਾਮ ਨੂੰ ਜਾਂਦੀ ਹੈ। ਕੋਈ ਅਸੀਂ ਅੱਜ ਤੱਕ ਇਹਦਾ ਕਿਸੇ ਕਿਸਮ ਦੀ ਕੋਈ ਗੱਲ ਨਹੀਂ ਦੇਖੀ, ਕੋਈ ਹੋਰ ਕਿਸੇ ਕਿਸਮ ਦੀ।
ਜੀ ਜੀ।
ਹਾਂ ਜੀ।
ਇੱਕ ਕੁੜੀ ਨੇ ਦੱਸਿਆ ਵੀ ਇੱਥੇ ਇਹਨੂੰ ਤੰਗ ਪਰੇਸ਼ਾਨ ਕਰਨ ਵਾਲੇ ਮੁੰਡੇ ਆਉਂਦੇ ਨੇ, ਕਹਿੰਦੀ ਵੀ ਬਾਪੂ ਹੋਰੀ ਸਾਰੇ ਆ ਜਿੰਨੇ ਬੈਠੇ ਨੇ, ਬਾਪੂ ਹੋਰੀ ਸਾਰੇ ਮੈਨੂੰ ਸਪੋਰਟ ਕਰਦੇ ਆ।
ਹਾਂ ਜੀ, ਹਾਂ, ਬਿਲਕੁਲ। ਅਸੀਂ ਜਿੰਨੇ ਇੱਥੇ ਬਹਿੰਦੇ ਹਾਂ, ਸਮਝ ਲਓ ਛਾਂ ਹੈਗੀ, ਪਾਣੀ ਹੈ ਪੀਣ ਨੂੰ, ਅਸੀਂ ਟਾਈਮ ਪਾਸ ਕਰਨ ਵਾਸਤੇ ਆਉਂਦੇ ਹਾਂ। ਬਾਕੀ ਸਾਡੀ ਇਹਨੂੰ ਸਪੋਰਟ ਆ, ਅਸੀਂ ਇਹਨੂੰ ਕਹਿੰਦੇ ਹਾਂ ਵੀ ਬੱਚੇ, ਤੂੰ ਆਪਦਾ ਸਾਫ਼ ਨੀਤ ਨਾਲ ਕੰਮ ਕਰ, ਤੈਨੂੰ ਅਸੀਂ ਕੋਈ ਕਿਸੇ ਕਿਸਮ ਦੀ ਪਰੇਸ਼ਾਨੀ ਨਹੀਂ ਆਉਣ ਦੇਵਾਂਗੇ।
ਇੱਕ ਗੱਲ ਹੋਰ ਵੀ ਹੈ ਵੀਰੇ, ਪਤਾ ਕੀ ਚੱਕਰ ਹੈਗਾ, ਉਹ ਜੂਸ ਪੀਣ ਆਉਣਗੇ ਲੋਕ, ਕੀ ਕਰਨਗੇ, ਜੂਸ ਦਾ ਫਾਇਦਾ ਚੱਕ ਕੇ ਨੋਟ ਤੇ ਲਿਖ ਕੇ ਨੰਬਰ ਆਪਦਾ ਫੜਾ ਦੇਣਗੇ ਵੀ ਆਹ ਆਪਣਾ ਨੰਬਰ ਕਨੈਕਟ ਕਰ ਲਓ, ਵੀ ਮੈਨੂੰ ਫੋਨ ਕਰ ਲਿਓ। ਤੇ ਜਿਹਨੇ ਕਿ ਇਹ ਬੋਲਦੀ ਨਹੀਂ, ਚੁੱਪ ਕਰਕੇ ਜੇਬ 'ਚ ਪਾ ਲੈਂਦੀ ਆ ਪੈਸੇ, ਹੱਸ ਕੇ ਕਹਿੰਦੇ ਕੋਈ ਗੱਲ ਨਹੀਂ ਵੀਰੇ, ਬਸ ਐਂ ਕਹਿ ਕੇ ਸਾਰ ਦਿੰਦੀ ਆ। ਜਿਹਨੇ ਕਿ ਇਹਦੇ ਹਾਲਾਤ ਬਹੁਤ, ਲੋਕ ਧੱਕਾ ਕਰਦੇ ਨੇ ਇਹਦੇ ਨਾਲ।
ਜਿਹਨੇ ਕਿ ਇਹ ਟਾਈਮ ਪਾਸ ਕਰਦੇ ਵਿਚਾਰੀ, ਲੋਕ ਇਹਨੂੰ ਕਰਨ ਨਹੀਂ ਦਿੰਦੇ ਹੈਗੇ।
ਮਤਲਬ ਜਿਵੇਂ ਕਹਿੰਦੇ ਨੇ ਵੀ ਗਰੀਬੀ ਕੱਟੀ ਜਾ ਸਕਦੀ ਹੈ ਪਰ ਲੋਕ ਨਹੀਂ ਕੱਟਣ
ਕੱਟਣ ਦਿੰਦੇ ਜੀ, ਹਾਂ ਜੀ।
ਕੱਟਣ ਨਹੀਂ ਦੇ ਰਹੇ।
ਲੋਕ ਧੱਕਾ ਕਰਦੇ ਨੇ ਜੀ ਇਹਦੇ ਨਾਲ।
ਬਹੁਤ ਜ਼ਿਆਦਾ ਧੱਕਾ ਕਰਦੇ।
ਇੱਕ ਬਾਪੂ ਜੀ, ਤੁਸੀਂ ਸਿਆਣੇ ਹੋ ਨਾ, ਬਜ਼ੁਰਗ ਹੋ, ਇਸ ਟਾਈਮ ਮਤਲਬ ਕਿ ਤੁਸੀਂ ਜ਼ਿੰਦਗੀ ਹੰਢਾ ਲਈ।
ਹਾਂ ਜੀ ਹਾਂ।
ਤੁਸੀਂ ਨੇ ਲੀਡਰ ਵੀ ਦੇਖ ਲਏ।
ਹਾਂ ਜੀ ਹਾਂ।
ਤੁਹਾਨੂੰ ਪਤਾ ਲੱਗ ਗਿਆ ਵੀ ਕੁੜੀ ਨੂੰ ਇੱਥੇ ਕਿੰਨਾ ਚਿਰ ਕੰਮ ਕਰਦੀ ਨੂੰ ਹੋ ਗਿਆ, ਕਿੰਨੇ ਹੀ ਲੀਡਰ ਆ ਕੇ ਇਸ ਕੁੜੀ ਨਾਲ ਵੀਡੀਓ ਬਣਾ ਗਏ।
ਬਣਾ ਗਏ, ਬਿਲਕੁਲ। ਬਣਾ ਗਏ।
ਤੁਸੀਂ ਕੁਝ ਲੀਡਰਾਂ ਨੂੰ ਕਹਿਣਾ ਚਾਹੋਗੇ ਵੀ ਮਾੜਾ ਮੋਟਾ ਸੁਣੋ ਭਾਈ?
ਅਸੀਂ ਲੀਡਰਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਅੱਜ ਕੱਲ੍ਹ ਧੀਆਂ ਨੂੰ ਲੋਕ ਪਰੇਸ਼ਾਨ ਕਰਦੇ ਨੇ, ਇਸ ਗੱਲ ਤੇ ਥੋੜ੍ਹਾ ਮੋਟਾ ਸਰਕਾਰਾਂ ਨੂੰ ਨਿਗਾਹ ਦੇਣੀ ਚਾਹੀਦੀ ਹੈ। ਬਾਕੀ ਇਹ ਲੜਕੀ ਨੇ ਸਾਰੀਆਂ ਪਾਰਟੀਆਂ ਨੂੰ ਸਹਿਯੋਗ ਦਿੱਤਾ ਤੇ ਇਹਦੀ ਕੋਈ ਨਾ ਕੋਈ ਸੁਣਵਾਈ ਕੀਤੀ ਜਾਵੇ।
ਜੀ, ਤੁਸੀਂ ਕੀ ਕਹਿਣਾ ਚਾਹੋਗੇ ਬਾਪੂ ਜੀ ਪਾਰਟੀ ਨੂੰ ਕਿਸੇ ਨੂੰ?
ਪਾਰਟੀ ਦਾ ਤਾਂ ਇਹ ਹੈ ਵੀਰੇ ਵੀ ਜੇ ਹੁਣ ਪਾਰਟੀ ਆਉਂਦੀ ਆ ਸਾਡੇ ਪਿੰਡਾਂ ਦੇ ਵਿੱਚ, ਵੀ ਇਹ ਕੁੜੀ ਦੀ ਮਾੜੀ ਮੋਟੀ ਮਦਦ ਕਰਨੀ ਜ਼ਰੂਰੀ ਬਣਦੀ ਆ ਆਪਣੇ।
ਹਾਂਜੀ, ਜੀ ਜੇ ਨੌਕਰੀ ਵੀ ਮਿਲ ਜੇ ਹਨਾ ਜੀ?
ਹਾਂਜੀ, ਜੇ ਨੌਕਰੀ ਮਿਲ ਜਾ ਫਿਰ ਤਾਂ ਬਹੁਤ ਵਧੀਆ, ਚੰਗੀ ਗੱਲ ਆ।
ਅਗਲਾ ਕੰਮ ਕਿੱਥੇ ਲੱਗ ਜੇ। 10 ਸਾਲ ਹੋ ਗਏ ਜੀ, ਪਾਰਟੀਆਂ ਫਾਇਦਾ ਲੈ ਲੈ
ਲੈ ਲੈ ਤੁਰੀਆਂ ਜਾਂਦੀਆਂ ਨੇ ਜੀ, ਕੋਈ ਇਹਦੇ ਵੱਲ ਝਾਕ ਨਹੀਂ ਰਿਹਾ।
ਇੱਕ ਗੱਲ ਹੋਰ ਆ ਜੀ, ਤੁਸੀਂ ਉਰੇ ਅੱਡੇ ਤੇ ਮਾਰੋ ਚਾਰ ਚੁਫੇਰੇ ਕੈਮਰਾ, ਤੁਹਾਨੂੰ ਪਤਾ ਲੱਗ ਜੂ ਵੀ ਇੱਥੇ ਕੋਈ ਕੁੜੀ ਕੰਮ ਕਰਦੀ ਹੈ। ਇੰਨੇ ਬਜ਼ੁਰਗ ਬੈਠੇ ਨੇਗੇ, ਪਰ ਇਹਦੇ ਨਾਲ ਸਾਰੇ ਬੰਦੇ ਸਹਿਮਤ ਨੇਗੇ, ਇਹਦੇ ਨਾਲ ਖੜਦੇ ਨੇ ਸਾਰੇ ਬੰਦੇ। ਤੁਸੀਂ ਐਂ ਦੇਖੋ ਵੀ ਅੱਡੇ ਤੇ ਸਾਰਿਆਂ ਨਾਲੋਂ ਕੁੜੀ ਇੱਥੇ ਸਾਡੇ ਕੋਲ ਆ ਗਈ, ਵੀ ਕੰਮ ਧੰਦਾ ਬਸ ਸਾਡੇ ਕੋਲ ਕਰਦੀ ਹੈ ਕਿ ਵਧੀਆ ਕਰਦੀ ਆ, ਪਰ ਲੋਕ ਇਹਨੂੰ ਕਰਨ ਨਹੀਂ ਦਿੰਦੇ ਹੈਗੇ, ਤੰਗ ਪਰੇਸ਼ਾਨ ਜ਼ਿਆਦਾ ਕਰਦੇ ਨੇਗੇ ਇਹਨੂੰ।
ਸੋ ਮਿੱਤਰੋ, ਮੇਨ ਗੱਲ ਮੁੱਕਦੀ ਗੱਲ ਇੱਥੇ ਹੀ ਆ ਵੀ ਭੈਣ ਕੰਮ ਕਰਨਾ ਚਾਹੁੰਦੀ ਆ, ਕਰਨ ਨਹੀਂ ਦਿੰਦੇ।
ਕਰਨ ਨਹੀਂ ਦਿੰਦੇ ਜੀ।
ਮਿੱਤਰੋ, ਕੰਮ ਕਰ ਲੈਣ ਦਿਓ, ਜੇ ਨਹੀਂ ਮਦਦ ਕਰਦੇ ਤਾਂ ਕੰਮ ਤਾਂ ਕਰ ਲੈਣ।
ਕੰਮ ਕਰ ਲੈਣ ਦਿਓ, ਸਾਡੀ ਇਹੀ ਬੇਨਤੀ ਹੈ।
ਅਗਲਾ ਆਪਦਾ ਢਿੱਡ ਮਿਹਨਤ ਕਰਦਾ ਹੈ, ਇਹ ਕਿਹੜਾ ਕਿਸੇ ਦੇ ਮਤਲਬ ਕਿ ਖੋਹੰਦੀ ਹੈ ਕਿਸੇ
ਕੋਈ ਸਰਕਾਰ ਵੱਲੋਂ ਕਹਿ ਦੋ ਨਿੱਕੀ ਮੋਟੀ
ਨਾ ਜੀ ਨਾ,
ਟਾਈਮ
ਨੌਕਰੀ ਦੇ ਦੂ ਕੋਈ।
ਟਾਈਮ ਪਾਸ ਕਰਦੀ ਹੈ ਕੁੜੀ।
ਜੀ।
ਅੱਜ ਦੀ ਘੜੀ ਦੇ ਵਿੱਚ ਕੋਈ ਕਹਿ ਨਹੀਂ ਸਕਦਾ ਉਂਗਲ ਨਹੀਂ ਕਰ ਸਕਦਾ ਇਹਦੇ ਕੰਨੀ ਵੀ ਉਂਗਲ ਕਰ ਜੇ।
ਜੀ। ਜੀ।
ਮੈਂ ਅੱਜ ਐਡਾ ਹੋ ਗਿਆ, ਮੈਨੂੰ ਲੱਗਦਾ 70 ਸਾਲ ਦੀ ਉਮਰ ਹੋ ਗਈ ਮੇਰੀ।
ਜੀ।
ਮੈਂ ਅੱਜ ਦੀ ਕੁੜੀ ਅੱਜ ਤੱਕ ਇਹ ਕੁੜੀ ਜਿਹੀ ਇਹ ਕੁੜੀ ਹੈ ਮੈਂ ਨਹੀਂ ਅੱਜ ਤੱਕ ਦੇਖੀ।
ਜੀ।
ਐਡੀ ਉਮਰ ਹੋ
ਮੇਨ ਗੱਲ ਤਾਂ ਵੱਡੀ ਹੌਸਲੇ ਦੀ ਹੈ ਜੀ।
ਹਾਂ।
ਇੰਨੇ ਬੰਦੇ ਹੋ ਗਏ, ਰੋਡ ਦੇ ਉੱਤੇ ਖੜ ਕੇ ਕੰਮ ਕਰਨਾ ਇਹ ਤੋਂ ਵੱਡਾ ਤਾਂ ਹੌਸਲਾ ਹੀ ਨਹੀਂ ਕੋਈ।
ਕੰਮ। ਹੌਸਲਾ ਕੋਈ ਨਹੀਂ।
ਹਨਾ ਜੀ?
ਕੋਈ ਨਹੀਂ।
ਬਾਕੀ ਜਿਹੜੇ ਬੰਦੇ ਦੀ ਸਹਿਤੀ ਸਿਆਣੇ ਬੰਦੇ ਦਿੰਦੇ ਹੋਣ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਮਿੱਤਰੋ ਵੀ ਉਹ ਕੁੜੀ ਕਿਹੇ ਜੀ ਹੋਊ।
ਕਹੀ ਪਤਾ ਹੀ ਹੁੰਦਾ ਜੀ ਆਪਾਂ ਨੂੰ। ਹੁਣ ਅਸੀਂ 12 ਸਾਲ ਦਾ ਸਾਨੂੰ ਹੋ ਗਏ ਉਰੇ ਬੈਠੇ ਨੂੰ, ਵੀ ਆਹ ਕੁੜੀ ਦੀ ਸਾਨੂੰ ਪਤਾ ਹੈ ਇਹਦੀ ਅਸੀਂ ਪੂਰੀ ਮਦਦ ਕਰਾਂਗੇ।
ਜੀ। ਜੀ। ਠੀਕ ਹੈ ਜੀ। ਸੋ ਬਜ਼ੁਰਗੋ, ਸਾਰਿਆਂ ਦਾ ਧੰਨਵਾਦ, ਇਸੇ ਤਰ੍ਹਾਂ ਕੁੜੀ ਨਾਲ ਸਪੋਰਟ ਰੱਖਿਓ।
ਪੂਰੀ ਸਪੋਰਟ ਹੈ ਜੀ, ਪੂਰੀ ਸਪੋਰਟ।
ਕਰਦੇ ਆ ਲੀਡਰਾਂ ਨੂੰ ਵੀ ਅਪੀਲ ਕਰਦੇ ਆ, ਸਾਰੇ ਵੀਡੀਓ
ਪੂਰੀ ਸਪੋਰਟ। ਲੀਡਰਾਂ ਨੂੰ ਵੀ ਮਦਦ ਕਰਨੀ ਚਾਹੀਦੀ ਹੈ ਜੀ ਇਹਦੀ।
ਜੀ।
ਲੀਡਰਾਂ ਨੂੰ ਇਹਦੀ ਮਦਦ ਕਰਨੀ ਚਾਹੀਦੀ ਹੈ ਕੁੜੀ ਦੀ।
ਜੇ ਕੱਲ ਨੂੰ ਇੱਥੇ ਕੋਈ ਲੀਡਰ ਆਉਂਦਾ, ਮਾੜਾ ਜਿਹਾ ਮਗਰ ਪਿਓ ਉਹਦੇ।
ਮਗਰ ਪਾਵਾਂਗੇ ਜੀ, ਮਗਰ ਪਾਵਾਂਗੇ।
ਕਿਹੋ ਉਹਨੂੰ ਲਾ ਹੁਣ ਬਥੇਰੇ ਪਾਰਟੀਆਂ ਵਾਲੇ ਆਉਣਗੇ।
ਕਹਾਂਗੇ ਜੀ, ਲਾਜ਼ਮੀ ਕਹਾਂਗੇ। ਹਾਂਜੀ, ਹਾਂਜੀ।
ਸਾਡੇ ਆਮ ਆਦਮੀ ਪਾਰਟੀ ਵਾਲੇ ਸਾਡੇ ਪਿੰਡ ਤੋਂ ਚਾਰ ਪੰਜ ਬੱਸਾਂ ਭਰ ਕੇ ਗਈਆਂ ਨੇ।
ਹਾਂਜੀ। ਅੱਛਾ ਜੀ, ਹਾਂ, ਅੱਜ ਗਈਆਂ ਨੇ।
ਕਿਹੋ, ਸਾਰੀਆਂ ਪਾਰਟੀਆਂ ਨੂੰ ਕਿਹੋ, ਆਪਾਂ ਤਾਂ ਕੰਮ ਲੈਣਾ।
ਚੰਗਾ। ਹਾਂਜੀ।
ਕਹਿੰਦੇ ਰਹਿੰਦੇ ਆ, ਹੁਣ ਵੀ ਕਹਾਂਗੇ।
ਮਤਲਬ ਮੈਨੂੰ।
ਜਿਹੜੇ ਸਾਡੇ ਪੁਰਾਣੇ ਕੋਈ ਵਰਕਰ ਮੈਨੂੰ ਜੂਸ ਪੀਣ ਆਉਂਦਾ, ਕੁਝ ਵੀ ਕੋਈ ਹੈ ਨਾ ਉਰੇ ਆਉਂਦਾ, ਮੈਨੂੰ ਪਤਾ ਕੀ ਕਹਿੰਦੇ ਨੇ? ਉਹ ਟੁੱਟ ਗਏ, ਵਰਕਰ ਟੁੱਟ ਗਏ, ਪਰ ਮੈਂ ਨਹੀਂ ਟੁੱਟਣਾ ਚਾਹੁੰਦੀ, ਠੀਕ ਆ। ਮੈਂ ਪਾਰਟੀ ਨੂੰ ਦਿਲੋਂ ਲਾ ਕੇ ਸਪੋਰਟ ਕਰਦੀ ਆ, ਆਮ ਪਾਰਟੀ ਨੂੰ ਬਹੁਤ ਜ਼ਿਆਦਾ ਸਪੋਰਟ ਕਰਦੀ ਆ ਵੀਰੇ, ਠੀਕ ਆ। ਤੇ ਪਤਾ ਮੈਨੂੰ ਕੀ ਆ ਕੇ ਕਹਿਣਗੇ? ਲੈ ਤੇਰਾ ਵੱਡਾ ਭਾਈ ਆਇਆ ਸੀ, ਤੈਨੂੰ ਤਾਂ ਕੇਲੇ ਵੀ ਨਹੀਂ ਦੇ ਕੇ ਗਿਆ, ਤੈਨੂੰ ਤਾਂ 10 ਰੁਪਏ ਦੇ ਜਾਂਦਾ, ਮੇਰਾ ਮਜ਼ਾਕ ਉਡਾਉਂਦੇ ਨੇ। ਲੈ ਤੈਨੂੰ ਨੌਕਰੀ ਕਿੱਥੋਂ ਦੇ ਦੂਗਾ ਤੇਰਾ ਭਾਈ, ਦੇਖਾਂਗੇ ਫਿਰ ਜੇ ਤੈਨੂੰ ਨੌਕਰੀ ਮਿਲ ਗਈ। ਮੈਂ ਬਈ ਇਹ ਗੱਲ ਕਹਿ ਦਿੰਦੀ ਆ ਵੀ ਕੋਈ ਗੱਲ ਨਹੀਂ ਬਈ, ਉਹ ਹਜੇ ਮਜਬੂਰ ਆ, ਉਹਦੇ ਸਾਰੇ ਦੇਸ਼ ਦਾ ਭਾਰ ਆ ਵਿਚਾਰੇ ਦਾ, ਪੰਜਾਬ ਦਾ ਏਰੀਆ ਚੱਕੀ ਫਿਰਦਾ ਗਾ, ਠੀਕ ਆ। ਜਦੋਂ ਫ੍ਰੀ ਹੋ ਗਿਆ ਕਦੇ ਮੇਰੇ ਬਾਰੇ ਸੋਚੂਗਾ, ਕਿਉਂਕਿ ਮੈਨੂੰ ਵੀ ਵਿਸ਼ਵਾਸ ਆ ਬਾਈ ਦਾ ਵੀ ਬਾਈ ਮੇਰੇ ਬਾਰੇ ਸੋਚੂਗਾ, ਕਦੇ ਨਾ ਕਦੇ ਟਾਈਮ ਕੱਢੂ ਬਾਈ ਭਗਵੰਤ ਮਾਨ, ਠੀਕ ਆ। ਮੇਰੇ ਗਵਾਂਢ ਦਾ ਨੇੜੇ ਦਾ ਬੰਦਾ ਗਾ, ਠੀਕ ਆ। ਜਦੋਂ ਵੀ ਆਉਂਦਾ ਬਾਈ ਮੈਨੂੰ ਮਿਲ ਕੇ ਜਾਂਦਾ, ਕੋਈ ਐਡੀ ਗੱਲ ਨਹੀਂ, ਮੈਨੂੰ ਮਿਲਦਾ ਨਹੀਂ, ਠੀਕ ਆ। ਹੱਸ ਕੇ ਬੁਲਾਉਂਦਾ, ਮੈਂ ਵੀ ਬਾਈ ਨੂੰ ਪੂਰਾ ਹੱਸ ਕੇ ਬੁਲਾਉਣਾ। ਬਾਈ ਆਇਆ ਸੀ, ਥੋੜੇ ਦਿਨ ਹੋਇਆ, ਬਾਈ ਮੈਨੂੰ ਰੋਡ ਤੇ ਮਿਲ ਕੇ ਗਿਆ ਖੜ ਕੇ ਵੀ। ਪਰ ਮੈਂ ਇੱਕ ਗੱਲ ਹੋਰ ਵੀ ਕਹਿਣਾ ਵੀ ਮੈਨੂੰ ਇਹ ਚੀਜ਼ ਵੀ ਨਾ ਕਿਹਾ ਕਰੋ ਵੀ ਤੇਰਾ ਭਾਈ ਨੇ ਕੀ ਕਰਤਾ ਤੇਰਾ, ਠੀਕ ਆ। ਮੈਨੂੰ ਇਹ ਚੀਜ਼ਾਂ ਨਾ ਕਰੋ ਵੀ ਕਦੇ ਮੈਨੂੰ ਇੰਨਾ ਮਜਬੂਰ ਹੋ ਜਾਏ ਵੀਰੇ, ਕਦੇ ਮੈਨੂੰ ਖੁਦਕੁਸ਼ੀ ਕਰਨੀ ਪਈ ਜੇ ਇਹ ਚੀਜ਼ ਪੱਖੋਂ, ਠੀਕ ਆ। ਮੈਨੂੰ ਮਜਬੂਰ ਨਾ ਕਰਿਆ ਕਰੋ ਹਾੜੇ, ਜਿੱਦੇ ਬਾਈ ਦਾ ਟਾਈਮ ਹੋਇਆ ਮੈਨੂੰ ਜ਼ਰੂਰ ਮਿਲੂਗਾ ਤੇ ਮੇਰੇ ਲਈ ਟਾਈਮ ਵੀ ਕੱਢੂਗਾ ਉਹ।
ਠੀਕ ਹੈ। ਠੀਕ ਹੈ
ਵੀਰੇ, ਬਾਕੀ ਧੰਨਵਾਦ ਵੀਰੇ।
ਠੀਕ ਹੈ ਬਜ਼ੁਰਗੋ, ਸਾਰਿਆਂ ਦਾ ਧੰਨਵਾਦ ਜੀ। ਸਾਰੇ ਜਣੇ ਇਸੇ ਤਰ੍ਹਾਂ ਸਪੋਰਟ ਰੱਖਿਓ ਗੁੜੀਆ ਨਾਲ।